ਦੌਰ ਦੇ ਵਿੱਚ ਕਿੱਥੇ ਵੇਖ ਰਹੇ ਹੋ ਜਿਵੇਂ ਪਹਿਲਾਂ ਦਾ ਆਪਾਂ ਵੇਖਦੇ ਸੀ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਉਹ ਬੜੀ ਕੁਰਬਾਨੀਆਂ ਵਾਲੀ ਪਾਰਟੀ ਸੀਗੀ ਪਰ ਹੁਣ ਇੱਕ ਤੁਹਾਡੇ ਦੇ ਵਿੱਚ ਹੀ ਰਹਿ ਗਈ ਹੈ ਹੁਣ ਤੁਸੀਂ ਇੰਨਾ ਦੋਵਾਂ ਦੇ ਵਿੱਚ ਕੀ ਅੰਤਰ ਕੀ ਵੇਖਦੇ ਹੋ ਖਾਲਸਾ ਜੀ ਸਭ ਤੋਂ ਪਹਿਲਾਂ ਮੈਂ ਨਾ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਜੀ ਤੇ ਅਸੀਂ ਜਦੋਂ ਅਸੀਂ ਸ਼ਬਦ ਗੁਰੂ ਤੇ ਸਿੱਖੀ ਸਿਧਾਂਤਾਂ ਨਾਲ ਟੁੱਟ ਗਏ ਨਾ ਤਾਂ ਫਿਰ ਸਾਡੇ ਦੇ ਵਿੱਚ ਜਿਹੜੀ ਹੈ ਨਾ ਹੀ ਚੌਧਰਾ ਚੌਧਰ ਦੀ ਮਾਂ ਦੀ ਹੋਂਮੇ ਦੀ ਭਾਵਨਾ ਆ ਗਈ ਹੈ ਜਦੋਂ ਸ਼੍ਰੋਮਣੀ ਕਾਲੀ ਦਲ ਦੀ ਸਥਾਪਨਾ ਹੋਈ ਸੀ ਨਾ ਜੀ ਤਾਂ ਉਦੋਂ ਉਦੋਂ ਸਿੱਖ ਪੰਥ ਵਾਸਤੇ ਉਹਨਾਂ ਦੀਆਂ ਬਲੰਦੀਆਂ ਪ੍ਰਾਪਤੀਆਂ ਸਿੱਖੀ ਸਿਧਾਂਤਾਂ ਨੂੰ ਕਾਇਮ ਰੱਖਣ ਵਾਸਤੇ ਸ਼੍ਰੋਮਣੀ ਕਾਲੀ ਦਲ ਬਣਾਈ ਗਈ ਸੀ ਜੀ ਤਾਂ ਉਹਦੇ ਵਿੱਚ ਉਹਦੇ ਵਿੱਚ ਕੋਈ ਨਿੱਜੀ ਭਾਵਨਾ ਨਹੀਂ ਸੀ ਉਹਦੀ ਹੂੰ ਹੁਣ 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 ਕੀ ਹੈ ਕਿ ਹੁਣ ਜਿਹੜੇ ਅੱਜ ਆਦੇ ਆਪ ਨੂੰ ਕਾਲੀ ਦੱਸਦੇ ਐ ਹੂੰ ਉਹ ਕਾਲ ਕਾਲੀ ਦਲ ਉਹਨਾਂ ਦੇ ਵਿੱਚ ਨਿੱਜੀ ਭਾਵਨਾ ਹੈ ਉਹਨਾਂ ਨੂੰ ਉਹ ਕੀ ਹੈ ਵੀ ਉਹ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਸਿਰਫ ਖਬਰਾਂ ਬਟੋਰਨ ਵਾਸਤੇ ਤੇ ਲੋਕਾਂ ਦੀਆਂ ਚਿੰਤਾਸ ਲੈਣ ਵਾਸਤੇ ਬਿਆਨ ਬਾਗ ਦਿੰਦੇ ਆ। ਠੀਕ ਹੈ ਅਕਾਲੀ ਦਲ ਐ ਆ ਅਕਾਲੀ ਦਲ ਐ ਆ ਪਰ ਅਸੀਂ ਅਸੀਂ ਕੀ ਹੈ ਕੁਝ ਨਿੱਜ ਕੁਝ ਕੋ ਕੁਝ ਬੰਦਿਆਂ ਦੇ ਖਾਤਰ ਸਾਰੇ ਅਕਾਲੀ ਦਲ ਨੂੰ ਜਿਹੜੀ ਹੈਗੀ ਸੰਗਤ ਮਾੜਾ ਸਮਝਣ ਲੱਗ ਪਈ। ਜੀ ਤਾਂ ਉਸ ਟਾਈਮ ਜਦੋਂ ਅਕਾਲੀ ਦਲ ਦੀ ਸਥਾਪਨਾ ਹੋਈ ਤਾਂ ਉਹਨਾਂ ਦੀ ਭਾਵਨਾ ਨਿੱਜ ਦੀ ਭਾਵਨਾ ਨਾ ਹੋ ਕੇ ਪੰਥ ਦੀ ਭਾਵਨਾ ਸੀ। ਉਨਪਰ ਕਿਵੇਂ ਉੱਚਾ ਹੋਏਗਾ ਪੰਚ ਦੇ ਵਿੱਚ ਸਰਦੀ ਗਲਾ ਕਿਵੇਂ ਰਹੇਗੀ ਜਿਸ ਵਾਸਤੇ ਕੰਮ ਕੀਤਾ ਜਾਂਦਾ ਸੀ ਅੱਜ ਦੇ ਅਕਾਲੀ ਦਲ ਦੇ ਜਿਹੜੇ ਮੈਂਬਰ ਕਹ ਲੋ ਪ੍ਰਧਾਨ ਕਹ ਲੋ ਜੋ ਵੀ ਉਹਨਾਂ ਨਾਲ ਜੁੜੇ ਹੋਏ ਉਹਨਾਂ ਵਿੱਚ ਨਿੱਜ ਦੀ ਭਾਵਨਾ ਅਸੀਂ ਸਰਪੰਚੀ ਕਿਵੇਂ ਲੈਣੀ ਹੈ ਅਸੀਂ ਚੇਅਰਮੈਨਲੀ ਕਿਵੇਂ ਲੈਣੀ ਹੈ ਅਸੀਂ ਖਬਰਾਂ ਦੇ ਵਿੱਚ ਮੀਡੀਆ ਦੀ ਖਬਰਾਂ ਕਿਵੇਂ ਬਣਨੀ ਆਇਆ ਅੱਜ ਵੀ ਇਸ ਸਾਰੇ ਦਾ ਸਾਰਾ ਇਹ ਕਾਰਨ ਹੈ ਕਿ ਅਸੀਂ ਸਿੱਖੀ ਸਿਧਾਂਤਾਂ ਨਾਲ ਜੁਟ ਗਏ ਨਿੱਜੀ ਭਾਵਨਾ ਨਾਲ ਜੁੜ ਗਏ ਗੁਰੂ ਸਾਹਿਬ ਨੇ ਸਿਧਾਂਤ ਦਿੱਤਾ ਸੀ ਹਮ ਰਖਤ ਪਾਤ ਸ਼ਹੀਦਾਵਾ ਜੀ ਪਰ ਇੱਥੇ ਕਿਹਦੀ ਨਹਿ ਰਖਤ ਪਾਤ ਸ਼ਹੀਦਾਵਾ ਮੇਰੀ ਕਹਤ ਰਹੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਲਈ ਜਿਹੜਾ ਦਿਨ ਹੈ ਉਹ ਬੜਾ ਵੱਡਾ ਤੇ ਬੜਾ ਮਹਾਨ ਦਿਨ ਹੈ ਸ਼ੀਟ ਨੂੰ ਨਵਾਂ ਪ੍ਰਧਾਨ ਮਿਲਣਾ ਤੇ ਸਕੂਤਰਾਂ ਦੇ ਹੋਣਾ ਇਹ ਵੀ ਖਬਰ ਆ ਰਹੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਹੀ ਪ੍ਰਧਾਨ ਨਾਇਆ ਜਾਏਗਾ ਦੁਬਾਰਾ ਇਹਨਾਂ ਦੋਵਾਂ ਦੇ ਵਿੱਚੋਂ ਕੋਈ ਇੱਕ ਬਣੇਗਾ ਇਹ ਤਾਂ ਫਿਰ ਇੱਕ ਹੀ ਧੜੇ ਵਿੱਚ ਰਹੇਗਾ ਇਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਜਦੋਂ ਜੋ ਪਹਿਲਾਂ ਅਸੀਂ ਜੋ ਨਤੀਜੇ ਦੇਖ ਚੁੱਕੇ ਹਾਂ ਨਾ ਇੱਕ ਪ੍ਰਧਾਨ ਇੱਕ ਪ੍ਰਧਾਨਗੀ ਪ੍ਰਧਾਨ ਦੇਖ ਕੇ ਜੋ ਅਸੀਂ ਪਹਿਲਾਂ ਨਤੀਜੇ ਦੇਖ ਲਏ ਆਨਲਿਨ ਨਤੀਜੇ ਇਸ ਤਰ੍ਹਾਂ ਦੀ ਹੁੰਦੀ ਰਹਣ ਵਾਲਿਆ ਅ ਇੰਗਲਿਸ਼ ਦੇ ਕੋਟ ਹੈ ਸੌਰੀ ਇਜ਼ ਨਾਥਿੰਗ ਇਫ ਯੂ ਕਾਂਟ ਇਫ ਯੂ ਨੋਟ ਚੇਂਜ ਯਰ ਮਾਈਂਡ ਸੈਂਡਰ ਪਾਵਰ ਹੈ ਕਿ ਇੱਕ ਸੌਰੀ ਲਫਜ਼ ਜਿਹੜਾ ਆ ਜਾਂ ਮਾਫੀ ਇੱਕ ਲਫਜ਼ ਹੈ ਉਹ ਕੋਈ ਮਾਇਨੇ ਨਹੀਂ ਰੱਖਦਾ ਜਦੋਂ ਤੱਕ ਤੁਸੀਂ ਆਪਣੇ ਵਿੱਚ ਕੋਈ ਬਦਲਾਅ ਨਹੀਂ ਕਰਦੇ ਹਮ ਤਾਂ ਹੁਣ ਇਥੇ ਵੀ ਇਹੀ ਕੰਡੀਸ਼ਨ ਤੋਂ ਕਹੀ ਜਾਏ ਜੇ ਦੇਖਿਆ ਜਾਵੇ ਮਾਫੀ ਮੰਗਣੀ ਨਾਲ ਦੀ ਨਾਲ ਹੀ ਮੁਖਸ਼ੀ ਮੁਖਸਰ ਸਾਹਿਬ ਸਰਖੀ ਮੁਖਸਰ ਸਾਹਿਬ ਮੰਗੇ ਵਾਲੇ ਪ੍ਰੋਗਰਾਮ ਦੇ ਵਿੱਚ ਜਾ ਕੇ ਬਣਾ ਕੁਝ ਉਹਨਾਂ ਨੇ ਬਿਆਨਬਾਜ਼ੀ ਬਦਲੀ ਕਿੱਥੇ ਹੋਏ ਤਨਮਾਨੇ ਸਿੱਖ ਵਜੋਂ ਕਾਲ ਤੱਕ ਸਟੇਟ ਤੇ ਗਏ ਮਾਫੀ ਮੰਗੀ ਆਪਣੇ ਗੁਨਾਹ ਕਬੂਲੇ ਪਰ ਕਿੱਥੇ ਥੋੜੇ ਦਿਨਾਂ ਬਾਅਦ ਹੀ ਮੁਖਸਰ ਸਾਹਿਬ ਨੇ ਉਹਨਾਂ ਬਿਆਨ ਉਹਨਾਂ ਮਾਫੀ ਨਾਮਿਆਂ ਨੂੰ ਕਹ ਲੋ ਸੱਚਾ ਵੀ ਮਤਲਬ ਅਸਲੀ ਮੰਗ ਲਈ ਮਾਫੀ ਜੇ ਆਪਾਂ ਦੇਖੀਏ ਤਾਂ ਉਹਨਾਂ ਨੂੰ ਕੁਝ ਸਮਾਂ ਨਹੀਂ ਦੇਣਾ ਚਾਹੀਦਾਗਾ ਕਿ ਥੋੜਾ ਸਮਾਂ ਉਹਨਾਂ ਨੂੰ ਦੇਖ ਲਈਏ ਫਿਰ ਆਪਾਂ ਕੋਈ ਫੈਸਲਾ ਲਈਏ ਤੁਸੀਂ ਮਤਲਬ ਕੀ ਕਹਿਣਾ ਚਾਹੁੰਦੇ ਆਂ ਆਪਾਂ ਵੀ ਉਹਨਾਂ ਨੂੰ ਪ੍ਰਧਾਨਗੀ ਇੱਕ ਵਾਰੀ ਹੋਰ ਦੇਖ ਕੇ ਫਿਰ ਉਹ ਦੇਖ ਲੈਣੇ ਚਾਹੀਦੇ ਨੇ ਤੁਸੀਂ ਜੀ ਆ ਥੋੜੇ ਵੀ ਸਵਾਲ ਜੀ ਕਿ ਇੱਕ ਵਾਰੀ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਇੱਕ ਵਾਰੀ ਪ੍ਰਧਾਨਗੀ ਦੇ ਕੇ ਦੇਖ ਲੈਣੇ ਆ ਕਿ ਉਹਨਾਂ ਨੂੰ ਜੀ ਲੰਗੇ ਕੋਆਚਾ ਸਮਾਂ ਕਦੇ ਹੱਥ ਨਹੀਂ ਹੁੰਦਾ ਜੋ ਜੋ ਸਮਾਂ ਪਹਿਲਾਂ ਵੀ ਲੰਘ ਗਿਆ ਉਹ ਹੱਥ ਨਹੀਂ ਆ। ਜੀ ਠੀਕ ਹੈ ਹੋਣੀ ਕਿ ਹੋ ਅੱਗੇ ਵੀ ਨਹੀਂ ਹੋਣਾ। ਸੰਗਤ ਨੇ ਸੰਗਤ ਨੇ ਪਹਿਲਾਂ ਬਹੁਤ ਸਮਾਂ ਵੀ ਦਿੱਤਾ ਆ ਮੈਂ ਚਲੋ ਠੀਕ ਹੈ ਜਦੋਂ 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 ਕਾਲਪਕ ਸਹਿਜ ਦੇਖੇ ਪੇਸ਼ ਹੋ ਕੇ ਜਦੋਂ ਉਹਨਾਂ ਨੇ ਮਾਫੀ ਮੰਗੀ ਸੀ ਨਾ ਤਾਂ ਸਾਰੀ ਸਿੱਖ ਸੰਗਤ ਹੀ ਇਹ ਗੱਲ ਕਹਿ ਰਹੀ ਸੀ ਕਿ ਠੀਕ ਹੈ ਹੁਣ ਚਲੋ ਇਹਨਾਂ ਨੇ ਆਪਣੇ ਇਹ ਆਪਣੇ ਸਿਧਾਂਤਾਂ ਵੱਲ ਮੂੜਨਗੇ। ਜੀ ਤਾਂ ਕੋ ਹੁਣ ਵੀ ਉਮੀਦ ਹੈ ਕਿ ਇਹ ਸਿਧਾਂਤਾਂ ਵੱਲ ਮੂੜਨ ਪਰ ਨਿਰਪੱਖ ਹੋ ਕੇ ਕਿ ਕਿ ਸਿਧਾਂਤਾਂ ਵੱਲ ਮੁੜਨਾ ਨਾ ਕਿ ਆਪਦੀ ਨਿੱਜੀ ਨੂੰ ਦੇਖਣਾ ਠੀਕ ਹੈ ਜੇ ਆਪਾਂ ਜੇ ਆਪਾਂ ਬਾਗੀ ਧੜੇ ਤੇ ਦੂਜੇ ਬਾਗੀ ਧੜੇ ਦੀ ਗੱਲ ਕਰੀਏ ਤਾਂ ਕੋਈ ਬਾਗੀ ਧੜਾ ਵੀ ਦੁੱਧ ਤੋਤਾ ਨਹੀਂ ਹੈ ਠੀਕ ਹੈ ਜੇ ਆਪਾਂ ਉਹ ਵੀਰ ਵੀਰ ਸਿੰਘ ਬਾਦਲ ਜੀ ਨੂੰ ਤਜਰਬਾ ਹੈ ਆਦੀ ਜਿੰਦਗੀ ਦਾ ਅਕਾਲੀ ਦਲ ਦੇ ਪ੍ਰਧਾਨ ਕੇ ਦਾ ਹੋ ਸਕਦਾ ਹੈ ਉਹ ਅਕਾਲੀ ਦਲ ਨੂੰ ਬਾਕੀਆਂ ਨਾਲ ਬਿਹਤਰ ਤਰੀਕੇ ਨਾਲ ਚਲਾ ਸਕਣ ਆਪਾਂ ਪ੍ਰਧਾਨਗੀ ਕਿਸੇ ਹੋਰ ਨੂੰ ਵੀ ਦੇਣੇ ਹੋ ਸਕਦਾ ਹੈ ਪਰ ਇੱਕ ਪਾਰਟੀ ਦੇ ਤੌਰ ਤੇ ਕਾ ਚਲਾ ਸਕਦਾ ਨਾ ਪਾਰਟੀ ਦੇ ਤੌਰ ਤੇ ਪਰ ਜੇ ਆਪਾਂ ਸਿੱਖੀ ਸਿਧਾਂਤਾਂ ਦੇ ਤੌਰ ਤੇ ਗੱਲ ਕਰੀਏ ਤਾਂ ਪਾਰਟੀ ਨੂੰ ਨਹੀਂ ਚਲਾਇਆ ਜਾ ਸਕਦਾ ਬਿਲਕੁਲ ਠੀਕ ਹੈ ਜੀ ਹਾਂ ਜੀ ਤਾਂ ਠੀਕ ਹੈ ਸੰਗਤਾ ਜਰ ਸੰਗਰਦੀ ਸ਼ਾਂਤੀ ਹੈ ਜੇ ਇਹਨਾਂ ਨੇ ਸੰਗਤ ਦੀ ਸ਼ਾਂਤੀ ਹੈ ਪ੍ਰਧਾਨ ਜੀ ਦਿੱਤੀ ਜਾ ਰਹੀ ਹੈ ਪਰ ਮੈਂ ਕਹਿੰਨਾ ਗੁਰੂ ਸਾਹਿਬ ਅਗੇ ਅਰਦਾਸ ਹੈ ਕਿ ਗੁਰੂ ਸਾਹਿਬ ਇਹਨਾਂ ਨੂੰ ਇਹਨਾਂ ਨੂੰ ਸਮਰਥ ਬਖਸ਼ਣਾ ਤੇ ਸਿੱਖੀ ਸਿਧਾਂਤਾਂ ਦੇ ਉੱਪਰ ਸਿੱਖਾਂ ਨੂੰ ਸਿੱਖਾਂ ਦੀ ਪਹਿਲ ਦੇ ਤੌਰ ਤੇ ਉਹਨਾਂ ਨੂੰ ਜਿਹੜਾ ਹੈਗਾ ਆ ਉੱਪਰ ਲੈ ਕੇ ਆਣ ਤੇ ਪਾਰਟੀ ਪਾਰਟੀ ਨੂੰ ਸਿਰਫ ਪਾਰਟੀ ਨਾ ਗਿਣਨ ਇੱਕ ਪੋਲਿਟੀਕਲ ਪਾਰਟੀ ਨਾ ਗਿਣਨ ਬੜੀ ਬੜੀ ਜ਼ਿਆਦਾ ਜਿਹੜੀ ਹੈ ਉਹ ਮੰਨ ਦੇ ਵਿੱਚ ਕਈ ਵਾਰੀ ਦੁੱਖ ਹੁੰਦਾ ਹੈ ਕਿ ਇਹਨਾਂ ਨੇ ਅਕਾਲੀ ਦਲ ਨੂੰ ਸਿਰਫ ਇੱਕ ਪੋਲੀਟੀਕਲ ਪਾਰਟੀ ਦੇ ਤੌਰ ਤੇ ਹੀ ਜਾਣਿਆ ਹੈ ਜਦਕਿ ਅਕਾਲੀ ਦਲ ਇੱਕ ਪੰਥ ਅਕਾਲੀ ਦਲ ਇੱਕ ਪੰਥਕ ਪਾਰਟੀ ਸੀ ਤੇ ਹੁਣ ਵੀ ਉਮੀਦ ਕਰਦੇ ਹਾਂ ਕਿ ਜੇਕਰ ਦੁਬਾਰਾ ਪ੍ਰਧਾਨਗੀ ਤੇ ਆਉਂਦੇ ਨੇ ਤਾਂ ਅਕਾਲੀ ਦਲ ਨੂੰ ਉਹ ਇੱਕ ਪੋਲੀਟੀਕਲ ਪਾਰਟੀ ਇਕੱਲੀ ਪੋਲੀਟੀਕਲ ਪਾਰਟੀ ਨਾ ਸਮਝਦੇ ਹੋਏ ਪੰਥਕ ਪਾਰਟੀ ਦੇ ਤੌਰ ਤੇ ਹੁੰਦੇ ਵਿੱਚ ਵਿਚਰਨਗੇ ਜੀ ਇਹ ਇੱਕ ਨਾ ਸਿੰਘ ਜੀ ਜਿਵੇਂ ਥੋੜੇ ਦਿਨ ਪਹਿਲਾਂ ਵੀ ਆ ਕੁਝ ਮਹੀਨੇ ਪਹਿਲਾਂ ਹੀ ਇੱਕ ਨਾ ਗਿਆਨੀ ਜੀ ਦਾ ਬਿਆਨ ਆਇਆ ਸੀਗਾ ਦੀਵਾਨ ਹਲ ਮੰਜੀ ਸਾਹਿਬੀ ਕਿ ਲਾਈਵ ਚੱਲਦਾ ਸੀ ਉਹਦੇ ਵਿੱਚ ਉਹਨਾਂ ਨੇ ਅਕਾਲੀ ਦਲ ਦੇ ਵਿੱਚ ਬੜੇ ਬੋਲ ਵਾਲੇ ਵੀ ਗਾਏ ਤੇ ਅ ਕੱਲ ਪਰਸੋ ਦੇ ਵਿੱਚ ਵਿੱਚ ਹੀ ਇੱਕ ਇੰਟਰਵਿਊ ਉਹਨਾਂ ਦੀ ਬੜੀ ਜਿਆਦਾ ਵਾਇਰਲ ਹੋ ਗਈ ਜਿੱਥੇ ਉਹ ਕਹਿ ਰਹੇ ਨੇ ਕਿ ਜਿਹੜੇ ਸਰਦਾਰ ਬਲਟੋਹਾ ਸਿੰਘ ਨੇ ਉਹਨਾਂ ਦੀ ਤੁਸੀਂ ਬਲਟੋਹਾ ਜੀ ਬਲਟੋਹਾ ਨੇ ਜਿਹੜੇ ਉਹਨਾਂ ਦੀ ਪੰਥ ਨੂੰ ਦੇਣ ਬੜੀ ਵੱਡੀ ਹੈ ਉਹਨਾਂ ਨੇ ਕੁਰਬਾਨੀ ਬੜੀ ਵੱਡੀ ਉਹਨਾਂ ਦੀ ਉਹ ਤਾਂ ਸੰਤਾ ਦੀ ਸੱਜੀ ਬਾਹ ਵੀ ਰਹੀ ਹੈ ਤੇ ਵੀਰ ਜੀ ਜੇ ਹੁਣ ਉਹਨਾਂ ਦੇ ਪਾਰਟੀ ਨੂੰ ਜਾਂ ਪੰਥ ਨੂੰ ਦੇਣ ਹੈ ਤਾਂ ਕਿ ਹੁਣ ਉਹ ਪੰਥ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਗਾਲ੍ਹਾਂ ਕੱਢੀ ਜਾਣਗੇ ਜਿਹਨਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਵੱਧ ਘੱਟ ਬੋਲੀ ਜਾਣਗੇ ਸਿਰਫ ਤਾਂ ਇਹਦਾ ਮਤਲਬ ਹੋਇਆ ਨਾ ਇਹਦਾ ਮਤਲਬ ਤਾਂ ਇਹ ਹੋਇਆ ਅਸੀਂ ਆਦੇ ਕੀਤੇ ਹੋਏ ਕੰਮਾਂ ਦੇ ਇਹਸਾਨ ਜਿਤਾ ਰਹੇ ਹਾਂ ਉਹਨਾਂ ਤੇ ਧਾਰਜ ਮਾੜਿਆ ਅਸੀਂ ਪੰਥ ਲਈ ਆਹ ਕੰਮ ਕੀਤਾ ਹੈ ਸਿਰ ਤਾਂ ਇਹਦਾ ਮਤਲਬ ਤੇ ਇਹ ਹੋਇਆ ਹੈ ਨਾ ਇੱਥੇ ਵੀ ਜੇਕਰ ਗੁਰੂ ਸਾਹਿਬ ਦੇ ਸਿਧਾਂਤ ਦੀ ਗੱਲ ਕਰੀਏ ਤੇ ਕਿੱਥੇ ਗਈ ਨਿਮਰਤਾ ਹੁਣ ਉਹ ਵੀ ਸਮਾਸੀ ਪੁਰਾਣੇ ਪੁਰਾਣੇ ਸਿੰਘ ਸੇਵਾ ਕਰਕੇ ਭੁੱਲ ਜਾਂਦੇ ਸੀ ਵੀ ਅਸੀਂ ਆਹ ਕੰਮ ਦੇ ਮਹਾਨ ਕਾਰਜ ਲਈ ਕੰਮ ਕੀਤਾ ਕੋਈ ਸੇਵਾ ਕੀਤੀ ਹੈ ਤੇ ਇੱਥੇ ਇੱਥੇ ਜਿੰਨੇ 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 ਪੰਥ ਲਈ ਕੋਈ ਕੰਮ ਕੀਤਾ ਹੁੰਦਾ ਕੱਲਾ ਉਹ ਹੀ ਨਹੀਂ ਉਹਦੇਆਂ ਗਾਂਹਾਂ ਦਸ ਪੀੜੀਆਂ ਵੀ ਹਸਾਂ ਜਤਾਈ ਜਾਂਦੀਆਂ ਹੁੰਦੀਆਂ ਹੈ ਇਹ ਸਾਡੇ ਦਉਣ ਆਹ ਕੰਮ ਕੀਤਾ ਜੀ ਨਿਮਰਤਾ ਦੀ ਕੋਈ ਚੀਜ਼ ਹੁੰਦੀ ਐ ਨਿਮਰਤਾ ਦੇ ਵਿੱਚ ਰਹਿ ਕੇ ਹੀ ਮਤਲਬ ਜੇ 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 ਜਦੋਂ ਕੋਈ ਫੰਡੇ ਕੋ ਘਰ ਦਾ ਪਰਿਵਾਰ ਦਾ ਆਦਾ ਨਿੱਜੀ ਮਸਲਾ ਹੁੰਦਾ ਹੈ ਤਾਂ ਕੀ ਅਸੀਂ ਇਸ ਤਰ੍ਹਾਂ ਜਾ ਕੇ ਸੋਸ਼ਲ ਮੀਡੀਆ ਤੇ ਗਾਲਾਂ ਕੱਢਦੇ ਆ ਉਹਨਾਂ ਦੇ ਪਰਿਵਾਰ ਦੇ ਨੰਬਰ ਹੁਣ ਆਪਣੇ ਬੈਠ ਕੇ ਵੀ ਗੱਲਾਂ ਹੋ ਜਾਂਦੀਆਂ ਹੋਣੀਆਂ ਆਸਾਨ ਨਹੀਂ ਜਿਤਾਏ ਜਾਂਦੇ ਹੁੰਦੇ ਕਦੇ ਵੀ ਪੰਥ ਦੀ ਸੇਵਾ ਦੇ ਵਿੱਚ ਜੀ ਉਹ ਸੇਵਾ ਸੇਵਾ ਨਹੀਂ ਰਹਿ ਸੇਵਾ ਸੇਵਾ ਨਹੀਂ ਰਹਿ ਕੇ ਸਹਸਾਨ ਬਣ ਜਾਂਦਾ ਹੈ ਹੂੰ ਕਿ ਜੇ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੁਬਾਰਾ ਆ ਜਾਂਦੇ ਨੇ ਕੀ ਤੁਹਾਨੂੰ ਲੱਗਦਾ ਹੈ ਕਿ ਪਹਿਲਾਂ ਨਾਲੋਂ ਹੋਰ ਬਿਹਤਰ ਹੋ ਸਕਦੀ ਹੈ ਅਕਾਲੀ ਦਲ ਜਾਂ ਹੋਰ ਮਜ਼ਬੂਤ ਹੋ ਸਕਦੀ ਹੈ ਦੇਖੋ ਇਸ ਬਾਰੇ ਪੱਖ ਦੀ ਕੋਈ ਮੈਂ ਕੋਈ ਜੋਪਸੀ ਨਹੀਂ ਪੱਖਵਾਣੀ ਕਰ ਸਕਦਾ ਮੈਂ ਤਾਂ ਸਿਰਫ ਉਮੀਦ ਅਰਦਾਸ ਹੀ ਕਰ ਸਕਦਾ ਹਾਂ ਕਿ ਗੁਰੂ ਸਾਹਿਬ ਇਹਨਾਂ ਨੂੰ ਸਮਰਥ ਬਖਸ਼ਣ ਜੀ ਇਹ ਪਾਰਟੀ ਦੇ ਵਿੱਚ ਦੁਬਾਰਾ ਕਿਸੇ ਅਹੁਦੇ ਤੇ ਉੰਦੇ ਆ ਤਾਂ ਅਕਾਲੀ ਦਲ ਨੂੰ ਸਿਰਫ ਇੱਕ ਪੋਲਿਟੀਕਲ ਪਾਰਟੀ ਹੀ ਨਾ ਸਮਝਣਾ ਪੰਥਕ ਪਾਰਟੀ ਦੇ ਤੌਰ ਤੇ ਕੰਮ ਕਰਨ ਪੰਥ ਦੇ ਕਾਰਜਾਂ ਦੇ ਵਿੱਚ ਜੁੜਨਾ ਸ਼੍ਰੋਮਣੀ ਅਕਾਲੀ ਦਲ ਨੂੰ ਤੁਸੀਂ ਅੱਜ ਦੀ ਦੌਰ ਦੇ ਵਿੱਚ ਕਿਥੇ ਵੇਖ ਰਹੇ ਹੋ ਜਿਵੇਂ ਪਹਿਲਾਂ ਤਾਂ ਆਪਾਂ ਵੇਖਦੇ ਸੀ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਉਹ ਬੜੀ ਕੁਰਬਾਨੀਆਂ ਵਾਲੀ ਪਾਰਟੀ ਸੀਗੀ ਪਰ ਹੁਣ ਇੱਕ ਥੋੜੇ ਦੇ ਵਿੱਚ ਹੀ ਰਹਿ ਗਈ ਹੈ ਹੁਣ ਤੁਸੀਂ ਇੰਨਾ ਦੋਵਾਂ ਦੇ ਵਿੱਚ ਕੀ ਅੰਤਰ ਕੀ ਵੇਖਦੇ ਹੋ ਖਾਲਸਾ ਜੀ ਸਭ ਤੋਂ ਪਹਿਲਾਂ ਮੈਂ ਨਾ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਜੀ ਕਿ ਅਸੀਂ ਜਦੋਂ ਅਸੀਂ ਸ਼ਬਦ ਗੁਰੂ ਤੇ ਸਿੱਖੀ ਸਿਧਾਂਤਾਂ ਨਾਲ ਟੁੱਟ ਗਏ ਨਾ ਤਾਂ ਫਿਰ ਸਾਡੇ ਦੇ ਵਿੱਚ ਜਿਹੜੀ ਹੈ ਨਾ ਹੀ ਚੌਧਰ ਚੌਧਰ ਦੀ ਮਾਂ ਦੀ ਹੋਂਮੇ ਦੀ ਭਾਵਨਾ ਆ ਗਈ ਜਦੋਂ ਸ਼੍ਰੋਮਣੀ ਕਾਲੀ ਦਲ ਦੀ ਸਥਾਪਨਾ ਹੋਈ ਸੀ ਨਾ ਜੀ ਤਾਂ ਉਦੋਂ ਉਦੋਂ ਸਿੱਖ ਪੰਥ ਵਾਸਤੇ ਉਹਨਾਂ ਨੇ ਬਲੰਦੀਆਂ ਪ੍ਰਾਪਤੀਆਂ ਸਿੱਖੀ ਸਿਧਾਂਤਾਂ ਨੂੰ ਕਾਇਮ ਰੱਖਣ ਵਾਸਤੇ ਸ਼੍ਰੋਮਣੀ ਕਾਲੀ ਦਲ ਬਣਾਈ ਗਈ ਸੀ ਜੀ ਤਾਂ ਉਹਦੇ ਵਿੱਚ ਉਹਦੇ ਵਿੱਚ ਕੋਈ ਨਿੱਜ ਦੀ ਭਾਵਨਾ ਨਹੀਂ ਸੀ ਉਹਦੀ ਹੂੰ ਹੁਣ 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 ਕੀ ਹੈ ਕਿ ਹੁਣ ਜਿਹੜੇ ਅੱਜ ਆਦੇ ਆਪ ਨੂੰ ਕਾਲੀ ਦਲ ਦੱਸਦੇ ਐ ਹੂੰ ਸੋ ਕਾਲੀ ਦਲ ਕਾਲੀ ਦਲ ਉਹਨਾਂ ਦੇ ਵਿੱਚ ਨਿੱਜ ਦੀ ਭਾਵਨਾ ਹੈ ਤਾਂ ਉਹਨਾਂ ਨੂੰ ਉਹ ਕੀ ਹੈ ਵੀ ਉਹ ਜਿਹੜਾ ਆਪਾਂ ਕਹਿ ਸਕਦੇ ਆਂ ਕਿ ਸਿਰਫ ਖਬਰਾਂ ਬਟੋਰਨ ਵਾਸਤੇ ਤੇ ਲੋਕਾਂ ਦੀਆਂ ਚਿੰਤਾਸ ਲੈਣ ਵਾਸਤੇ ਬਿਆਨ ਬਾਗ ਦਿੰਦੇ ਐ ਠੀਕ ਹੈ ਕਾਲੀ ਦਲ ਐ ਆ ਕਾਲੀ ਦਲ ਐ ਆ ਪਰ ਅਸੀਂ ਅਸੀਂ ਕੀ ਹੈ ਕੁਝ ਨਿੱਜ ਕੁਝ ਕੋ ਕੁਝ ਬੰਦਿਆਂ ਦੇ ਖਾਤਰ ਸਾਰੇ ਕਾਲੀ ਦਲ ਨੂੰ ਜਿਹੜੀ ਹਗੀ ਸੰਗਤ ਮਾਰਾ ਸਮਝਣ ਲੱਗਦੀ ਜੀ ਤਾਂ ਉਸ ਟਾਈਮ ਜਦੋਂ ਕਾਲੀ ਦਲ ਦੇ ਸਥਾਪਨ ਹੋਈ ਤਾਂ ਉਹਨਾਂ ਦੀ ਭਾਵਨਾ ਨਿੱਜੀ ਭਾਵਨਾ ਨਾ ਹੋ ਕੇ ਪੰਥ ਦੀ ਭਾਵਨਾ ਸੀ ਪੰਥ ਕਿਵੇਂ ਉੱਚਾ ਹੋਏਗਾ ਪੰਥ ਦੇ ਵਿੱਚ ਚੜ੍ਹਦੀ ਕਲਾ ਕਿਵੇਂ ਰਹੇਗੀ ਇਸ ਵਾਸਤੇ ਕੰਮ ਕੀਤਾ ਜਾਂਦਾ ਸੀ ਅੱਜ ਦੇ ਕਾਲੀ ਦਲ ਦੇ ਜਿਹੜੇ ਮੈਂਬਰ ਕਹਿ ਲਓ ਪ੍ਰਧਾਨ ਕਹਿ ਲਓ ਜੋ ਵੀ ਉਹਨਾਂ ਨਾਲ ਜੁੜੇ ਹੋਏ ਉਹਨਾਂ ਵਿੱਚ ਨਿੱਜੀ ਦੀ ਭਾਵਨਾ ਅਸੀਂ ਸਰਪੰਚੀ ਕਿਵੇਂ ਲਾਣੀ ਹੈ ਅਸੀਂ ਚੇਅਰਮੈਨੀ ਕਿਵੇਂ ਲਾਣੀ ਹੈ ਅਸੀਂ ਖ਼ਬਰਾਂ ਦੇ ਵਿੱਚ ਮੀਡੀਆ ਦੀ ਖ਼ਬਰਾਂ ਕਿਵੇਂ ਬਣਨੀ ਆਇਆ ਹਾਂ ਅੱਜ ਦੀ ਇਸ ਸਾਰੇ ਦਾ ਸਾਰਾ ਇਹ ਕਾਰਨ ਹੈ ਕਿ ਅਸੀਂ ਸਿੱਖੀ ਸਿਧਾਂਤਾਂ ਨਾਲ ਜੁਟ ਗਏ ਨਿੱਜੀ ਭਾਵਨਾ ਨਾਲ ਜੁੜ ਗਏ ਗੁਰੂ ਸਾਹਿਬ ਨੇ ਸਿਧਾਂਤ ਦਿੱਤਾ ਸੀ ਹਮ ਰਖਤ ਪਾਤ ਸ਼ਹੀਦਾਵਾ ਜੀ ਪਰ ਇੱਥੇ ਕਿਹਾ ਵੀ ਨਹਿ ਰਖਤ ਪਾਤ ਸ਼ਹੀਦਾਵਾ ਮੇਰੀ ਸੋਚ ਰਹੀ ਜਿੱਥੇ ਸ਼੍ਰੋਮਣੀ ਅਕਾਲੀ ਦਲ ਲਈ ਜਿਹੜਾ ਦਿਨ ਉਹ ਬੜਾ ਵੱਡਾ ਤੇ ਬੜਾ ਮਹਾਨ ਦਿਨ ਹੈ ਸ਼ੀਟ ਨੂੰ ਨਵਾਂ ਪ੍ਰਧਾਨ ਮਿਲਣਾ ਤੇ ਸਕੂਤਰਾਂ ਦੇ ਹੋਣਾ ਇਹ ਵੀ ਖਬਰ ਆ ਰਹੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਬੀਬੀ ਹਰਸ਼ਿਮਰਤ ਕੋਰ ਬਾਦਲ ਨੂੰ ਹੀ ਪ੍ਰਧਾਨ ਨਾਇਆ ਜਾਏਗਾ ਦੁਬਾਰਾ ਇਹਨਾਂ ਦੋਵਾਂ ਦੇ ਵਿੱਚੋਂ ਕੋਈ ਇੱਕ ਬਣੇਗਾ ਇਹ ਤਾਂ ਫਿਰ ਇੱਕ ਹੀ ਧੜੇ ਵਿੱਚ ਰਹੇਗਾ ਇਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਜਦੋਂ ਜੋ ਪਹਿਲਾਂ ਅਸੀਂ ਜੋ ਨਤੀਜੇ ਦੇਖ ਚੁੱਕੇ ਹਾਂ ਨਾ ਇੱਕ ਪ੍ਰਧਾਨ ਇੱਕ ਪ੍ਰਧਾਨਗੀ ਪ੍ਰਧਾਨ ਦੇਖ ਕੇ ਜੋ ਅਸੀਂ ਪਹਿਲਾਂ ਨਤੀਜੇ ਦੇਖ ਲਏ ਆਨਲੈਨ ਨਤੀਜੇ ਇਸ ਤਰ੍ਹਾਂ ਦੀ ਹੁੰਦੀ ਹੈ ਉਹ ਨਾਲੇ ਆ ਇੰਗਲਿਸ਼ ਦੇ ਕੋਟ ਹੈ ਸੌਰੀ ਇਜ਼ ਨਾਥਿੰਗ ਇਫ ਯੂ ਕਾਂਟ ਇਫ ਯੂ ਨੋਟ ਚੇਂਜ ਯਰ ਮਾਈਂਡ ਸੈਂ ਦਾ ਪਾਵਰ ਹੈ ਕਿ ਇੱਕ ਸੌਰੀ ਲਫ਼ਜ਼ ਜਿਹੜਾ ਆ ਜਾਂ ਮਾਫੀ ਇੱਕ ਲਫ਼ਜ਼ ਹੈ ਉਹ ਕੋਈ ਮਾਇਨੇ ਨਹੀਂ ਰੱਖਦਾ ਜਦੋਂ ਤੱਕ ਤੁਸੀਂ ਆਪਣੇ ਵਿੱਚ ਕੋਈ ਬਦਲਾਅ ਨਹੀਂ ਕਰਦੇ ਹਮ ਤਾਂ ਹੁਣ ਇਥੇ ਵੀ ਇਹੀ ਕੰਡੀਸ਼ਨ ਤੋਂ ਕਹੀ ਹੈ ਜੇ ਦੇਖਿਆ ਜਾਵੇ ਮਾਫੀ ਮੰਗਣੀ ਨਾਲ ਦੀ ਨਾਲ ਹੀ ਮੁਖਸ਼ੀ ਮੁਖਸ਼ਰ ਸਾਹਿਬ ਸਰਖੀ ਮੁਖਸ਼ਰ ਸਾਹਿਬ ਮੰਗੇ ਵਾਲੇ ਪ੍ਰੋਗਰਾਮ ਦੇ ਵਿੱਚ ਜਾ ਕੇ ਬਣਾ ਕੁਝ ਉਹਨਾਂ ਨੇ ਬਿਆਨਬਾਜ਼ੀ ਬਦਲੀ ਕਿੱਥੇ ਉਹ ਇੱਕ ਨਿਮਾਣੇ ਸਿੱਖ ਵਜੋਂ ਕਾਲਪਤਕ ਸਟਾਫ ਤੇ ਗਏ ਮਾਫੀ ਮੰਗੀ ਆਪਣੇ ਗੁਨਾਹ ਕਬੁੰਦੇ ਪਰ ਕਿੱਥੇ ਥੋੜੇ ਦਿਨਾਂ ਬਾਅਦ ਹੀ ਮੁਖਸ਼ਰ ਸਾਹਿਬ ਨੇ ਉਹਨਾਂ ਬਿਆਨ ਉਹਨਾਂ ਮਾਫੀ ਨਾਮੇ ਨੂੰ ਕਹ ਲੋ ਅਸਲ ਵਿੱਚ ਮਤਲਬ ਅਸਲ ਮੰਗਲੀ ਮਾਫੀ ਜੇ ਆਪਾਂ ਦੇਖੀਏ ਤਾਂ ਉਹਨਾਂ ਨੂੰ ਕੁਝ ਸਮਾਂ ਨਹੀਂ ਦੇਣਾ ਚਾਹੀਦਾਗਾ ਕਿ ਥੋੜਾ ਸਮਾਂ ਉਹਨਾਂ ਨੂੰ ਦੇਖ ਲਈਏ ਫਿਰ ਆਪਾਂ ਕੋਈ ਫੈਸਲਾ ਲਈਏ ਤੁਸੀਂ ਮਤਲਬ ਕੀ ਕਹਿਣਾ ਚਾਹੁੰਦੇ ਆਂ ਆਪਾਂ ਵੀ ਉਹਨਾਂ ਨੂੰ ਪ੍ਰਧਾਨਗੀ ਇੱਕ ਵਾਰੀ ਹੋਰ ਦੇਖ ਕੇ ਫਿਰ ਉਹ ਦੇਖ ਲੈਣੇ ਚਾਹੀਦੇ ਨੇ ਤੁਸੀਂ ਜੀ ਆ ਤੁਹਾਡੇ ਵੀ ਸਵਾਲ ਜੀ ਹੈ ਕਿ ਇੱਕ ਵਾਰੀ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਇੱਕ ਵਾਰੀ ਪ੍ਰਧਾਨਗੀ ਦੇ ਕੇ ਦੇਖ ਲੈਣੇ ਆ ਕਿ ਉਹਦਾ ਮੁੱਢ ਦੀ ਗੱਲ ਹੈ ਨੰਗੇ ਕੋਈ ਅੱਛਾ ਸਮਾਂ ਕਦੇ ਹੱਥ ਨਹੀਂ ਹੁੰਦਾ ਜੋ ਜੋ ਸਮਾਂ ਪਹਿਲਾਂ ਵੀ ਲੰਘ ਗਿਆ ਉਹ ਹੱਥ ਨਹੀਂ ਆਇਆ ਜੀ ਠੀਕ ਹੈ ਹੋਣੀ ਜੀ ਅੱਗੇ ਵੀ ਨਹੀਂ ਹੋਣਾ ਹੈ ਸੰਗਤ ਨੇ ਸੰਗਤ ਨੇ ਪਹਿਲਾਂ ਬਹੁਤ ਸਮਾਂ ਵੀ ਦਿੱਤਾ ਆ ਮੈਂ ਚਲੋ ਠੀਕ ਹੈ ਜਦੋਂ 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 ਕਾਲਪਤਖ ਸਹਿਬ ਇਥੇ ਪੇਸ਼ ਹੋ ਕੇ ਜਦੋਂ ਉਹਨਾਂ ਨੇ ਮਾਫੀ ਮੰਗੀ ਸੀ ਨਾ ਬਿਖਾਰੀ ਸਿੱਖ ਸੰਗਤ ਹੀ ਇਹ ਗੱਲ ਕਹਿ ਰਹੀ ਸੀ ਕਿ ਠੀਕ ਹੈ ਹੋਣੀ ਚਲੋ ਇਹਨਾਂ ਨੇ ਆਪਣੇ ਇਹ ਆਪਣੇ ਸਿਧਾਂਤਾਂ ਵੱਲ ਮੁੜਨਗੇ ਕਾਨੂੰ ਹੁਣ ਵੀ ਉਮੀਦ ਹੈ ਕਿ ਇਹ ਸਿਧਾਂਤਾਂ ਵੱਲ ਮੁੜਨ ਪਰ ਨਿਰਪੱਖ ਹੋ ਕੇ ਕਿ ਕਿ ਸਿਧਾਂਤਾਂ ਵੱਲ ਮੁੜਨਾ ਨਾ ਕਿ ਆਪਣੀ ਨਿੱਜੀ ਨੂੰ ਦੇਖਣਾ ਠੀਕ ਹੈ ਜੇ ਆਪਾਂ ਜੇ ਆਪਾਂ ਬਾਗੀ ਧੜੇ ਤੇ ਦੂਜੇ ਬਾਗੀ ਧੜੇ ਦੀ ਗੱਲ ਕਰੀਏ ਤਾਂ ਕੋਈ ਬਾਗੀ ਧੜਾ ਵੀ ਦੁੱਧ ਤੋਤਾ ਨਹੀਂ ਹੈ ਠੀਕ ਹੈ ਜੇ ਆਪਾਂ ਉਹ ਵੀਰ ਵੀਰ ਸਿੰਘ ਬਾਦਲ ਜੀ ਨੂੰ ਤਜਰਬਾ ਹੈ ਅਦੀ ਜਿੰਦਗੀ ਦਾ ਅਕਾਲੀ ਦਲ ਦੇ ਪ੍ਰਧਾਨੇ ਦਾ ਹੋ ਸਕਦਾ ਹੈ ਉਹ ਅਕਾਲੀ ਦਲ ਨੂੰ ਬਾਕੀਆਂ ਨਾਲ ਬਿਹਤਰ ਤਰੀਕੇ ਨਾਲ ਚਲਾ ਸਕਣ ਆਪਾਂ ਪ੍ਰਧਾਨਗੀ ਕਿਸੇ ਹੋਰ ਨੂੰ ਵੀ ਦੇਣੇ ਹੋ ਸਕਦਾ ਹੈ ਪਰ ਇੱਕ ਪਾਰਟੀ ਦੇ ਤੌਰ ਤੇ ਸਰਵ ਚਲਾ ਸਕਦਾ ਨਾ ਪਾਰਟੀ ਦੇ ਤੌਰ ਤੇ ਪਰ ਜੇ ਆਪਾਂ ਸਿੱਖੀ ਸਿਧਾਂਤਾਂ ਦੇ ਤੌਰ ਤੇ ਗੱਲ ਕਰੀਏ ਤਾਂ ਪਾਰਟੀ ਨੂੰ ਨਹੀਂ ਚਲਾਇਆ ਜਾ ਸਕਦਾ ਬਿਲਕੁਲ ਠੀਕ ਹੈ ਜੀ ਹਾਂ ਜੀ ਤਾਂ ਠੀਕ ਹੈ ਸੰਗਤ ਅਗਰ ਸੰਗਤ ਦੀ ਸ਼ਾਂਤੀ ਹੈ ਜੇ ਇਹਨਾਂ ਨੇ ਸੰਗਤ ਦੀ ਸ਼ਾਂਤੀ ਹੈ ਪ੍ਰਦਾਨ ਕੀਤੀ ਜਾ ਰਹੀ ਹੈ ਪਰ ਮੈਂ ਕਹਿੰਨਾ ਗੁਰੂ ਸਾਹਿਬ ਅਗੇ ਅਰਦਾਸ ਹੈ ਕਿ ਗੁਰੂ ਸਾਹਿਬ ਇਹਨਾਂ ਨੇ ਇਹਨਾਂ ਨੂੰ ਸਮਰਥ ਬਖਸ਼ਾ ਨਾ ਤੇ ਸਿੱਖੀ ਸਿਧਾਂਤਾਂ ਦੇ ਉੱਪਰ ਸਿੱਖਾਂ ਨੂੰ ਸਿੱਖਾਂ ਦੀ ਤੈਲ ਦੇ ਤੌਰ ਤੇ ਉਹਨਾਂ ਨੂੰ ਜਿਹੜਾ ਹੈਗਾ ਆ ਉੱਪਰ ਲੈ ਕੇ ਆਣ ਤੇ ਪਾਰਟੀ ਪਾਰਟੀ ਨੂੰ ਸਿਰਫ ਪਾਰਟੀ ਨਾ ਗਿਣਨ ਇਕ ਪੋਲਿਟੀਕਲ ਪਾਰਟੀ ਨਾ ਗਿਣਨ ਬੜੀ ਬੜੀ ਜ਼ਿਆਦਾ ਜਿਹੜੀ ਹੈ ਉਹ ਮੰਨਣ ਦੇ ਵਿੱਚ ਕਈ ਵਾਰੀ ਦੁੱਖ ਹੁੰਦਾ ਹੈ ਕਿ ਇਹਨਾਂ ਨੇ ਅਕਾਲੀ ਦਲ ਨੂੰ ਸਿਰਫ ਇੱਕ ਪੋਲੀਟੀਕਲ ਪਾਰਟੀ ਦੇ ਤੌਰ ਤੇ ਹੀ ਜਾਣਿਆ ਹੈ ਜਦਕਿ ਅਕਾਲੀ ਦਲ ਇੱਕ ਪੰਥ ਅਕਾਲੀ ਦਲ ਇੱਕ ਪੰਥਕ ਪਾਰਟੀ ਸੀ ਜੀ ਹੁਣ ਵੀ ਉਮੀਦ ਕਰਦੇ ਹਾਂ ਕਿ ਜੇਕਰ ਦੁਬਾਰਾ ਪ੍ਰਧਾਨਗੀ ਤੇ ਆਉਂਦੇ ਨੇ ਤਾਂ ਅਕਾਲੀ ਦਲ ਨੂੰ ਇੱਕ ਪੋਲੀਟੀਕਲ ਪਾਰਟੀ ਖਲੀ ਪੋਲੀਟੀਕਲ ਪਾਰਟੀ ਨਾ ਸਮਝਦੇ ਹੋਏ ਪੰਥਕ ਪਾਰਟੀ ਦੇ ਤੌਰ ਤੇ ਹੁੰਦੇ ਵਿੱਚ ਵਿਚਰਨਗੇ ਜੀ ਇਹ ਇੱਕ ਨਾ ਸਗੀ ਜੀ ਜਿਵੇਂ ਥੋੜੇ ਦਿਨ ਪਹਿਲਾਂ ਵੀ ਆ ਕੁਝ ਮਹੀਨੇ ਪਹਿਲਾਂ ਹੀ ਇੱਕ ਨਾ ਗਿਆਨੀ ਜੀ ਦਾ ਬਿਆਨ ਆਇਆ ਸੀਗਾ ਦੀਵਾਨ ਹਲ ਮੰਜੀ ਸਾਈ ਵਿਕੇ ਲਾਈਵ ਚੱਲਦਾ ਸੀ ਉਹਦੇ ਵਿੱਚ ਉਹਨਾਂ ਨੇ ਅਕਾਲੀ ਦਲ ਦੇ ਵਿੱਚ ਬੜੇ ਬੋਲ ਵਾਲੇ ਵੀ ਗਾਇਕ ਤੇ ਅ ਕੱਲ ਪਰਸੋ ਦੇ ਵਿੱਚ ਵਿੱਚ ਹੀ ਇੱਕ ਇੰਟਰਵਿਊ ਉਹਨਾਂ ਦੀ ਬੜੀ ਜਿਆਦਾ ਵਾਇਰਲ ਹੋ ਗਈ ਜਿੱਥੇ ਉਹ ਕਹਿ ਰਹੇ ਨੇ ਕਿ ਜਿਹੜੇ ਸਰਦਾਰ ਬਲਟੋਹਾ ਸਿੰਘ ਨੇ ਉਹਨਾਂ ਦੀ ਤੁਸੀਂ ਬਲਟੋਹਾ ਜੀ ਬਲਟੋਹਾ ਨੇ ਜਿਹੜੇ ਉਹਨਾਂ ਦੀ ਪੰਥ ਨੂੰ ਦੇਣ ਬੜੀ ਵੱਡੀ ਹੈ ਉਹਨਾਂ ਨੇ ਕੁਰਬਾਨੀ ਬੜੀ ਵੱਡੀ ਉਹਨਾਂ ਦੀ ਉਹਨਾਂ ਸੰਤਾ ਦੀ ਸੱਜੀ ਬਾਹ ਵੀ ਰਹੀ ਹੈ ਤੇ ਵੀਰ ਜੀ ਜੀ ਹੁਣ ਉਹਨਾਂ ਦੇ ਪਾਰਟੀ ਨੂੰ ਜਾਂ ਪੰਥ ਨੂੰ ਦੇਣ ਹੈ ਤਾਂ ਕਿ ਹੁਣ ਉਹ ਪੰਥ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਗਾਲਾਂ ਕੱਢੀ ਜਾਣਗੇ ਕਿ ਪੰਥ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਵੱਧ ਘੱਟ ਬੋਲੀ ਜਾਣਗੇ ਸੇਲਤਾ ਇਹਦਾ ਮਤਲਬ ਹੋਇਆ ਨਾ ਇਹਦਾ ਮਤਲਬ ਤਾਂ ਇਹ ਹੋਇਆ ਅਸੀਂ ਆਦੇ ਕੀਤੇ ਹੋਏ ਕੰਮਾਂ ਦੇ ਇਹਸਾਨ ਜਿਤਾ ਰਹੇ ਹਾਂ ਉਹਨਾਂ ਤੇ ਭਾਰ ਜਮਾ ਰਹੇ ਹਾਂ ਤੇ ਅਸੀਂ ਪੰਥ ਲਈ ਆਹ ਕੰਮ ਕੀਤਾ ਆ ਸਿਰ ਤਾਂ ਇਹਦਾ ਮਤਲਬ ਤੇ ਇਹ ਹੋਇਆ ਨਾ ਇੱਥੇ ਵੀ ਜੇਕਰ ਗੁਰੂ ਸਾਹਿਬ ਦੇ ਸਿਧਾਂਤ ਦੀ ਗੱਲ ਕਰੀਏ ਤੇ ਕਿੱਥੇ ਗਈ ਨਿਮਰਤਾ ਕੋਈ ਉਹ ਵੀ ਸਮਾਂ ਸੀ ਪੁਰਾਣੇ ਪੁਰਾਣੇ ਸਿੰਘ ਸੇਵਾ ਕਰਕੇ ਭੁੱਲ ਜਾਂਦੇ ਸੀ ਵੀ ਅਸੀਂ ਆਹ ਕੰਮ ਦੇ ਮਹਾਨ ਕਾਰਜ ਲਈ ਕੰਮ ਕੀਤਾ ਕੋਈ ਸੇਵਾ ਕੀਤੀ ਹੈ ਤੇ ਇੱਥੇ ਇੱਥੇ ਜਿੰਨੇ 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 ਸੇਵਾ ਪੰਥ ਲਈ ਕੋਈ ਕੰਮ ਕੀਤਾ ਹੁੰਦਾ ਕੱਲਾ ਉਹ ਹੀ ਨਹੀਂ ਉਹਦੇਆਂ ਗਾਹਾਂ 10 ਪੀੜੀਆਂ ਵੀ ਹਸਾਂਜਾਈ ਜਾਂਦੀਆਂ ਹੁੰਦੀਆਂ ਨੇ ਕਿ ਸਾਡੇ ਪਿਓ ਨੇ ਆਹ ਕੰਮ ਕੀਤਾ ਜੀ ਇਨਨੀ ਮਰਤਾ ਵੀ ਕੋਈ ਚੀਜ਼ ਹੁੰਦੀ ਐ ਇਨਨੀ ਮਰਤਾ ਦੇ ਵਿੱਚ ਰਹਿ ਕੇ ਹੀ ਮਤਲਬ ਕਿ ਜੇ ਜੇ ਜਦੋਂ ਜਦੋਂ ਸਾਡੇ ਕੋਈ ਘਰ ਦਾ ਪਰਿਵਾਰ ਦਾ ਆਲਾ ਨਿੱਜੀ ਮਸਲਾ ਹੁੰਦਾ ਤਾਂ ਕੀ ਅਸੀਂ ਇਸ ਤਰ੍ਹਾਂ ਜਾ ਕੇ ਸੋਸ਼ਲ ਮੀਡੀਆ ਤੇ ਗਾਲ੍ਹਾਂ ਕੱਢਦੇ ਆ ਉਹਨਾਂ ਦੇ ਪਰਿਵਾਰ ਦੇ ਮੈਂਬਰ ਹੁਣ ਆਪਣੇ ਜੀ ਮੈਕ ਵੀ ਗੱਲਾਂ ਹੋ ਜਾਂਦੀਆਂ ਹੁੰਦੀਆਂ ਐ ਆਸਾਨ ਨਹੀਂ ਜਿਤਾਏ ਜਾਂਦੇ ਹੁੰਦੇ ਕਦੇ ਵੀ ਪੰਥ ਦੀ ਸੇਵਾ ਦੇ ਵਿੱਚ ਜੀ ਕਿ ਸੇਵਾ ਸੇਵਾ ਨਹੀਂ ਰਹਿ ਸਕੀ ਸੇਵਾ ਸੇਵਾ ਨਹੀਂ ਰਹਿ ਕਿ ਸਾਂ ਮੰਨਿਆ ਜਾਂਦਾ ਹੈ ਹੂੰ ਕੀ ਜੇ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੁਬਾਰਾ ਆ ਜਾਂਦੇ ਨੇ ਕੀ ਤੁਹਾਨੂੰ ਲੱਗਦਾ ਕਿ ਪਹਿਲਾਂ ਨਾਲੋਂ ਹੋਰ ਬਿਹਤਰ ਹੋ ਸਕਦੀ ਐ ਅਕਾਲੀ ਦਲ ਇਹ ਹੋਰ ਮਜ਼ਬੂਤ ਹੋ ਸਕਦੀ ਹੈ ਦੇਖੋ ਇਸ ਬਾਰੇ ਵਿਖ ਦੀ ਕੋਈ ਤੇ ਮੈਂ ਕੋਈ ਜੋਬ ਸੀ ਨਹੀਂ ਵਿਖਵਾਨੀ ਕਰਦਾਗਾ ਮੈਂ ਤਾਂ ਸਿਰਫ ਇੱਕ ਉਮੀਦ ਅਰਦਾਸ ਹੀ ਕਰ ਸਕਦਾ ਹਾਂ ਕਿ ਗੁਰੂ ਸਾਹਿਬ ਇਹਨਾਂ ਨੂੰ ਸਮਰਥ ਬਖਸ਼ਣ ਤੇ ਜੇ ਇਹੇ ਪਾਰਟੀ ਦੇ ਵਿੱਚ ਦੁਬਾਰਾ ਕਿਸੇ ਅਹੁਦੇ ਤੇ ਖੁੰਡਿਆ ਤਾਂ ਅਕਾਲੀ ਦਲ ਨੂੰ ਸਿਰਫ ਇੱਕ ਪੋਲਿਟੀਕਲ ਪਾਰਟੀ ਹੀ ਨਾ ਸਮਝਣ ਪੰਥਕ ਪਾਰਟੀ ਦੇ ਤੌਰ ਤੇ ਕੰਮ ਕਰਨ ਪੰਥ ਦੇ ਕਾਰਜਾਂ ਦੇ ਵਿੱਚ ਜੁੜਨ ਸ਼੍ਰੋਮਣੀ ਅਕਾਲੀ ਦਲ ਨੂੰ ਤੁਸੀਂ ਅੱਜ ਦੀ ਦੌਰ ਦੇ ਵਿੱਚ ਕਿੱਥੇ ਵੇਖ ਰਹੇ ਹੋ ਜਿਵੇਂ ਪਹਿਲਾਂ ਤਾਂ ਆਪਾਂ ਦੇਖਦੇ ਸੀ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਉਹ ਬੜੀ ਕੁਰਬਾਨੀਆਂ ਵਾਲੀ ਪਾਰਟੀ ਸੀਗੀ ਪਰ ਹੁਣ ਇੱਕ ਥੋੜੇ ਦੇ ਵਿੱਚ ਹੀ ਰਹਿ ਗਈ ਹੈ ਹੁਣ ਤੁਸੀਂ ਇੰਨਾ ਦੋਵਾਂ ਦੇ ਵਿੱਚ ਕੀ ਅੰਤਰ ਕੀ ਦੇਖਦੇ ਹੋ ਖਾਲਸਾ ਜੀ ਸਭ ਤੋਂ ਪਹਿਲਾਂ ਮੈਂ ਨਾ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਜੀ ਤੇ ਅਸੀਂ ਜਦੋਂ ਅਸੀਂ ਸ਼ਬਦ ਗੁਰੂ ਤੇ ਸਿੱਖੀ ਸਿਧਾਂਤਾਂ ਨਾਲ ਟੁੱਟ ਗਏ ਨਾ ਤਾਂ ਫਿਰ ਸਾਡੇ ਦੇ ਵਿੱਚ ਜਿਹੜੀ ਹੈ ਨਾ ਚੌਧਰਾ ਚੌਧਰ ਦੀ ਮਾਂ ਦੀ ਹੁੰਮੇ ਦੀ ਭਾਵਨਾ ਆ ਗਈ ਹੈ ਜਦੋਂ ਸ਼੍ਰੋਮਣੀ ਕਾਲੀ ਦਲ ਦੀ ਸਥਾਪਨਾ ਹੋਈ ਸੀ ਨਾ ਜੀ ਤਾਂ ਉਦੋਂ ਉਦੋਂ ਸਿੱਖ ਪੰਥ ਵਾਸਤੇ ਉਹਨਾਂ ਦੀਆਂ ਬੁਲੰਦੀਆਂ ਪ੍ਰਾਪਤੀਆਂ ਸਿੱਖੀ ਸਿਧਾਂਤਾਂ ਨੂੰ ਕਾਇਮ ਰੱਖਣ ਵਾਸਤੇ ਸ਼੍ਰੋਮਣੀ ਕਾਲੀ ਦਲ ਬਣਾਈ ਗਈ ਸੀ ਜੀ ਤਾਂ ਉਹਦੇ ਵਿੱਚ ਉਹਦੇ ਵਿੱਚ ਕੋਈ ਨਿੱਜੀ ਭਾਵਨਾ ਨਹੀਂ ਸੀ ਉਹਦੀ ਹੂੰ ਹੁਣ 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 ਕੀ ਹੈ ਕਿ ਹੁਣ ਜਿਹੜੇ ਅੱਜ ਆਦੇ ਆਪ ਨੂੰ ਕਾਲੀ ਦਲ ਦੱਸਦੇ ਐ ਹੂੰ ਉਹ ਕਾਲਾ ਕਾਲੀ ਦਲ ਉਹਨਾਂ ਦੇ ਵਿੱਚ ਨਿੱਜੀ ਭਾਵਨਾ ਹੈ ਉਹਨਾਂ ਨੇ ਉਹ ਕੀ ਆ ਵੀ ਉਹ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਸਿਰਫ ਖਬਰਾਂ ਬਟੋਰਨ ਵਾਸਤੇ ਤੇ ਲੋਕਾਂ ਦੀਆਂ ਚਿੰਤਾਸ ਲੈਣ ਵਾਸਤੇ ਬਿਆਨ ਬਾਗ ਦਿੰਦੇ ਆ ਠੀਕ ਆ ਅਕਾਲੀ ਦਲ ਐ ਆ ਅਕਾਲੀ ਦਲ ਐ ਆ ਪਰ ਅਸੀਂ ਅਸੀਂ ਕੀ ਹੈ ਕੁਝ ਨਿੱਜ ਕੁਝ ਕੋ ਕੁਝ ਬੰਦਿਆਂ ਦੇ ਖਾਤਰ ਸਾਰੇ ਅਕਾਲੀ ਦਲ ਨੂੰ ਜਿਹੜੀ ਹੈਗੀ ਸੰਗਤ ਮਾਨਾ ਸਮਝਣ ਲੱਗ ਪਈ ਜੀ ਤਾਂ ਉਸ ਟਾਈਮ ਜਦੋਂ ਅਕਾਲੀ ਦਲ ਦੀ ਸਥਾਪਨਾ ਹੋਈ ਤਾਂ ਉਹਨਾਂ ਦੀ ਭਾਵਨਾ ਨਿੱਜੀ ਭਾਵਨਾ ਨਾ ਹੋ ਕੇ ਪੰਥ ਦੀ ਭਾਵਨਾ ਸੀ ਪੰਚਪੁਰ ਤੇ ਉੱਤਸ਼ਾਹ ਹੋਏਗਾ ਪੰਚ ਦੇ ਵਿੱਚ ਸਰਦੀ ਕਲਾ ਕਿਵੇਂ ਰਹੇਗੀ ਜਿਸ ਵਾਸਤੇ ਕੰਮ ਕੀਤਾ ਜਾਂਦਾ ਸੀ ਅੱਜ ਦੇ ਅਕਾਲੀ ਦਲ ਦੇ ਜਿਹੜੇ ਮੈਂਬਰ ਕਹ ਲੋ ਪ੍ਰਧਾਨ ਕਹ ਲੋ ਜੋ ਵੀ ਉਹਨਾਂ ਨਾਲ ਜੁੜੇ ਹੋਏ ਉਹਨਾਂ ਵਿੱਚ ਨਿੱਜੀ ਭਾਵਨਾ ਅਸੀਂ ਸਰਪੰਚੀ ਕਿਵੇਂ ਲਾਣੀ ਹੈ ਅਸੀਂ ਚੇਅਰਮੈਨੀ ਕਿਵੇਂ ਲਾਣੀ ਹੈ ਅਸੀਂ ਖਬਰਾਂ ਦੇ ਵਿੱਚ ਮੀਡੀਆ ਦੀਆਂ ਖਬਰਾਂ ਕਿਵੇਂ ਬਣਨੀ ਆਇਆ ਹਾਂ ਅੱਜ ਵੀ ਇਸ ਸਿਰਫ ਸਾਰਾ ਦਾ ਸਾਰਾ ਇਹ ਕਾਰਨ ਹੈ ਕਿ ਅਸੀਂ ਸਿੱਖੀ ਸਿਧਾਂਤਾਂ ਨਾਲ ਟੁੱਟ ਗਏ ਨਿੱਜੀ ਭਾਵਨਾਵਾਂ ਨਾਲ ਜੁੜ ਗਏ ਗੁਰੂ ਸਾਹਿਬ ਨੇ ਸਿਧਾਂਤ ਦਿੱਤਾ ਸੀ ਹਮ ਰਖਤ ਪਾਤ ਸ਼ਹੀਦਾਵਾ ਜੀ ਪਰ ਇੱਥੇ ਕੀ ਹੈ ਵੀ ਨਹਿ ਰਖਤ ਪਾਤ ਸ਼ਹੀਦਾਵਾ ਮੇਰੀ ਘੜਤ ਰਹੀ ਜਿੱਥੇ ਸ਼੍ਰੋਮਣੀ ਅਕਾਲੀ ਦਲ ਲਈ ਜਿਹੜਾ ਦਿਨ ਹੈ ਉਹ ਬੜਾ ਵੱਡਾ ਤੇ ਬੜਾ ਮਹਾਨ ਦਿਨ ਹੈ ਕੀਟ ਨੂੰ ਨਵਾਂ ਪ੍ਰਧਾਨ ਮਿਲਣਾ ਤੇ ਸੂਤਰਾਂ ਦੇ ਹਿਸਾਬ ਨਾਲ ਇਹ ਵੀ ਖਬਰ ਆ ਰਹੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਬੀਬੀ ਹਰਸਿਮਰਤ ਕੋਰ ਬਾਦਲ ਨੂੰ ਹੀ ਪ੍ਰਧਾਨ ਬਣਾਇਆ ਜਾਏਗਾ ਦੁਬਾਰਾ ਇਹਨਾਂ ਦੋਵਾਂ ਦੇ ਵਿੱਚੋਂ ਕੋਈ ਇੱਕ ਬਣੇਗਾ ਇਹ ਤਾਂ ਫਿਰ ਇੱਕ ਹੀ ਧੜੇ ਵਿੱਚ ਰਹੇਗਾ ਇਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਜਦੋਂ ਜੋ ਪਹਿਲਾਂ ਅਸੀਂ ਜੋ ਨਤੀਜੇ ਦੇਖ ਚੁੱਕੇ ਹਾਂ ਨਾ ਇੱਕ ਪ੍ਰਤਾਮ ਇੱਕ ਪ੍ਰਧਾਨਗੀ ਪ੍ਰਧਾਨ ਦੇਖ ਕੇ ਜੋ ਅਸੀਂ ਪਹਿਲਾਂ ਨਤੀਜੇ ਦੇਖ ਲਏ ਆਨਾਂ ਦੇ ਨਤੀਜੇ ਇਸ ਤੋਂ ਵੀ ਗੰਭੀਰ ਹੋਣ ਵਾਲੇ ਆ। ਅ ਇੰਗਲਿਸ਼ ਦੇ ਰਿਪੋਰਟ ਹੈ ਸੌਰੀ ਇਜ਼ ਨਥਿੰਗ ਇਫ ਯੂ ਕਾਂਟ ਇਫ ਯੂ 낫 ਚੇਂਜ ਯਰ ਮਾਈਂਡ। ਕੈਮ ਦਾ ਪਾਵ ਹੈ ਕਿ ਇੱਕ ਸੌਰੀ ਲਫ਼ਜ਼ ਜਿਹੜਾ ਆ ਜਾਂ ਮਾਫੀ ਇੱਕ ਲਫ਼ਜ਼ ਹੈ ਉਹ ਕੋਈ ਮਾਇਨੇ ਨਹੀਂ ਰੱਖਦਾ ਜਦੋਂ ਤੱਕ ਤੁਸੀਂ ਆਪਣੇ ਵਿੱਚ ਕੋਈ ਬਦਲਾਅ ਨਹੀਂ ਕਰਦੇ। ਹਮ ਤਾਂ ਹੁਣ ਇੱਥੇ ਵੀ ਇਹੀ ਕੰਡੀਸ਼ਨ ਤੋਂ ਕਹੀ ਹੈ ਜੇ ਦੇਖਿਆ ਜਾਵੇ ਮਾਫੀ ਮੰਗਣੀ ਨਾਲ ਦੀ ਨਾਲ ਹੀ ਮੁਖਸ਼ੀ ਮੁਖਸ਼ੀ ਸਾਹਿਬ ਸਰਖੀ ਮੁਖਸ਼ੀ ਮੁਖਸ਼ੀ ਸਾਹਿਬ ਮੰਗਿਆਲੇ ਪ੍ਰੋਗਰਾਮ ਦੇ ਵਿੱਚ ਜਾ ਕੇ ਬਣਾ ਕੁਝ ਉਹਨਾਂ ਨੇ ਬਿਆਨਬਾਜ਼ੀ ਬਦਲੀ ਕਿੱਥੇ ਉਹ ਇੱਕ ਨਿਮਾਣੇ ਸਿੱਖ ਵਜੋਂ ਕਾਲ ਤੱਕ ਸਾਹਿਬ ਤੇ ਗਏ ਮਾਫੀ ਮੰਗੀ ਆਪਣੇ ਗੁਨਾਹ ਕਬੂਲੇ ਪਰ ਕਿੱਥੇ ਥੋੜੇ ਦਿਨਾਂ ਬਾਅਦ ਹੀ ਮੁਖਸ਼ੀ ਸਾਹਿਬ ਖੇ ਉਹਨਾਂ ਬਿਆਨ ਉਹਨਾਂ ਮਾਫੀ ਨਾਮਿਆਂ ਨੂੰ ਕਹ ਲੋ ਸਸਤਾ ਵੀ ਮਤਲਬ ਸੱਚਾ ਮੰਗਲੀ ਮਾਫੀ ਜੇ ਆਪਾਂ ਦੇਖੀਏ ਤਾਂ ਉਹਨਾਂ ਨੂੰ ਕੁਝ ਸਮਾਂ ਨਹੀਂ ਦੇਣਾ ਚਾਹੀਦਾਗਾ ਕਿ ਥੋੜਾ ਸਮਾਂ ਉਹਨਾਂ ਨੂੰ ਦੇਖ ਲਈਏ ਫਿਰ ਆਪਾਂ ਕੋਈ ਫੈਸਲਾ ਲਈਏ ਤੁਸੀਂ ਮਤਲਬ ਕੀ ਕਹਿਣਾ ਚਾਹੁੰਦੇ ਆਪਾਂ ਵੀ ਉਹਨਾਂ ਨੂੰ ਪ੍ਰਧਾਨਗੀ ਇੱਕ ਵਾਰੀ ਹੋਰ ਦੇਖ ਕੇ ਫਿਰ ਫੈਸਲਾ ਲੈਣਾ ਚਾਹੀਦਾ ਨਾ ਤੁਸੀਂ ਜੀ ਆ ਖਿੰਡੇ ਵੀ ਸਵਾਲ ਜੀ ਹੈ ਕਿ ਇੱਕ ਵਾਰੀ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਇੱਕ ਵਾਰੀ ਪ੍ਰਧਾਨਗੀ ਦੇ ਕੇ ਦੇਖ ਲੈਣੇ ਆ ਕਿ ਉਹਦਾ ਜੀ ਰੰਗ ਗੋਆਚਾ ਸੁਣਾ ਕਦੇ ਹੱਥ ਨਹੀਂ ਹੁੰਦਾ ਜੋ ਜੋ ਸਮਾਂ ਪਹਿਲਾਂ ਵੀ ਲੰਘ ਗਿਆ ਉਹ ਹੱਥ ਨਹੀਂ ਆਇਆ ਜੀ ਠੀਕ ਹੈ ਹੁਣ ਜੀ ਅੱਗੇ ਵੀ ਨਹੀਂ ਹੋਣਾ ਸੰਗਤ ਨੇ ਸੰਗਤ ਨੇ ਪਹਿਲਾਂ ਬਹੁਤ ਸਮਾਂ ਵੀ ਦਿੱਤਾ ਆ ਮੈਂ ਚਲੋ ਠੀਕ ਹੈ ਜਦੋਂ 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 ਕਾਲਪਖ ਸਾਹਿਬ ਇਥੇ ਪੇਸ਼ ਹੋ ਕੇ ਜਦੋਂ ਉਹਨਾਂ ਨੇ ਮਾਫੀ ਮੰਗੀ ਸੀ ਨਾ ਦਸਾਰੀ ਸਿੱਖ ਸੰਗਤ ਵੀ ਇਹ ਗੱਲ ਕਹਿ ਰਹੀ ਸੀ ਕਿ ਠੀਕ ਹੈ ਹੁਣ ਚਲੋ ਇਹਨਾਂ ਨੇ ਆਪਣੇ ਇਹ ਆਪਣੇ ਸਿਧਾਂਤਾਂ ਵੱਲ ਮੁੜਨਗੇ ਤੁਹਾਨੂੰ ਹੁਣ ਵੀ ਉਮੀਦ ਹੈ ਕਿ ਇਹ ਸਿਧਾਂਤਾਂ ਵੱਲ ਮੁੜਨ ਪਰ ਨਿਰਪੱਖ ਹੋ ਕੇ ਕਿਸੇ ਦਾੰਤਵਲ ਮੁਰਨਾ ਨਾ ਕੀ ਆਦੀ ਨਦੀ ਨੂੰ ਦੇਖਾਂ ਠੀਕ ਹੈ ਜੇ ਆਪਾਂ ਜੇ ਆਪਾਂ ਬਾਗੀ ਧੜੇ ਤੇ ਦੂਜੇ ਬਾਗੀ ਧੜੇ ਦੀ ਗੱਲ ਕਰੀਏ ਤਾਂ ਕੋਈ ਬਾਗੀ ਧੜਾ ਵੀ ਦੁੱਧ ਤੋਤਾ ਨਹੀਂ ਹੈ ਠੀਕ ਹੈ ਜੇ ਆਪਾਂ ਉਹ ਵੀਰ ਵੀਰ ਸਿੰਘ ਬਾਦਲ ਜੀ ਨੂੰ ਤਜਰਬਾ ਹੈ ਅਸੀਂ ਜਿੰਦਗੀ ਦਾ ਅਕਾਲੀ ਦਲ ਦੇ ਪ੍ਰਧਾਨ ਜੀ ਦਾ ਹੋ ਸਕਦਾ ਹੈ ਉਹ ਅਕਾਲੀ ਦਲ ਨੂੰ ਬਾਕੀਆਂ ਨਾਲ ਬਿਹਤਰ ਤਰੀਕੇ ਨਾਲ ਚਲਾ ਸਕਣ ਜੇ ਆਪਾਂ ਪ੍ਰਧਾਨਗੀ ਕਿਸੇ ਹੋਰ ਨੂੰ ਵੀ ਦੇਣੇ ਹੋ ਸਕਦਾ ਹੈ ਪਰ ਇੱਕ ਪਾਰਟੀ ਦੇ ਤੌਰ ਤੇ ਸ਼ਾਇਦ ਚਲਾ ਸਕਦਾ ਨਾ ਪਾਰਟੀ ਦੇ ਤੌਰ ਤੇ ਪਰ ਜੇ ਆਪਾਂ ਸਿੱਖੀ ਸਿਧਾਂਤਾਂ ਦੇ ਤੌਰ ਤੇ ਗੱਲ ਕਰੀਏ ਤਾਂ ਪਾਰਟੀ ਨੂੰ ਨਹੀਂ ਚਲਾਇਆ ਜਾ ਸਕਦਾ ਬਿਲਕੁਲ ਠੀਕ ਹੈ ਜੀ ਹਾਂ ਜੀ ਤਾਂ ਠੀਕ ਹੈ ਸੰਗਤ ਅਗਰ ਸੰਗਤ ਦੀ ਸ਼ਾਂਤੀ ਹੈ ਜੇ ਇਹਨਾਂ ਨੇ ਸੰਗਤ ਦੀ ਸ਼ਾਂਤੀ ਹੈ ਪ੍ਰਧਾਨ ਜੀ ਕੀਤੀ ਜਾ ਰਹੀ ਹੈ ਪਰ ਮੈਂ ਕਹਿੰਨਾ ਗੁਰੂ ਸਾਹਿਬ ਅਗੇ ਅਰਦਾਸ ਹੈ ਕਿ ਗੁਰੂ ਸਾਹਿਬ ਇਹਨਾਂ ਦੇ ਇਹਨਾਂ ਨੂੰ ਸਮਸਤ ਬਖਸ਼ਣਾ ਤੇ ਸਿੱਖੀ ਸਿਧਾਂਤਾਂ ਦੇ ਉੱਪਰ ਸਿੱਖਾਂ ਨੂੰ ਸਿੱਖਾਂ ਦੀ ਤੈਅ ਦੇ ਤੌਰ ਤੇ ਉਹਨਾਂ ਨੂੰ ਜਿਹੜਾ ਹੈਗਾ ਆ ਉੱਪਰ ਲੈ ਕੇ ਆਣ ਤੇ ਪਾਰਟੀ ਪਾਰਟੀ ਨੂੰ ਸਿਰਫ ਪਾਰਟੀ ਨਾ ਗਿਣਨ ਇੱਕ ਪੋਲਿਟੀਕਲ ਪਾਰਟੀ ਨਾ ਗਿਣਨ ਬੜੀ ਬੜੀ ਜ਼ਿਆਦਾ ਜਿਹੜੀ ਹੈ ਉਹ ਮੰਨਣ ਦੇ ਵਿੱਚ ਕਈ ਵਾਰੀ ਦੁੱਖ ਹੁੰਦਾ ਹੈ ਕਿ ਇਹਨਾਂ ਨੇ ਅਕਾਲੀ ਦਲ ਨੂੰ ਸਿਰਫ ਇੱਕ ਪੋਲੀਟੀਕਲ ਪਾਰਟੀ ਦੇ ਤੌਰ ਤੇ ਹੀ ਜਾਣਿਆ ਹੈ ਜਦਕਿ ਅਕਾਲੀ ਦਲ ਇੱਕ ਪੰਥ ਅਕਾਲੀ ਦਲ ਇੱਕ ਪੰਥਕ ਪਾਰਟੀ ਸੀ ਜੀ ਹੁਣ ਵੀ ਉਮੀਦ ਕਰਦੇ ਹਾਂ ਕਿ ਜੇਕਰ ਦੁਬਾਰਾ ਪ੍ਰਧਾਨਗੀ ਤੇ ਆਉਂਦੇ ਨੇ ਤਾਂ ਅਕਾਲੀ ਦਲ ਨੂੰ ਇੱਕ ਪੋਲੀਟੀਕਲ ਪਾਰਟੀ ਇਕੱਲੀ ਪੋਲੀਟੀਕਲ ਪਾਰਟੀ ਨਾ ਸਮਝਦੇ ਹੋਏ ਪੰਥਕ ਪਾਰਟੀ ਦੇ ਤੌਰ ਤੇ ਹੁੰਦੇ ਵਿੱਚ ਵਿਚਰਨਗੇ ਜੀ ਇੱਕ ਨਾ ਸਗੀ ਜੀ ਜਿਵੇਂ ਥੋੜੇ ਦਿਨ ਪਹਿਲਾਂ ਵੀ ਆ ਕੁਝ ਮਹੀਨੇ ਪਹਿਲਾਂ ਹੀ ਇੱਕ ਨਾ ਗਿਆਨੀ ਜੀ ਦਾ ਬਿਆਨ ਆਇਆ ਸੀਗਾ دیਵਾਨ ਹਲ ਮੰਜੀ ਸਾਹਿਬ ਕੀ ਲਾਈਵ ਚੱਲਦਾ ਸੀ ਉਹਦੇ ਵਿੱਚ ਉਹਨਾਂ ਨੇ ਅਕਾਲੀ ਦਲ ਦੇ ਵਿੱਚ ਬੜੇ ਬੋਲ ਵਾਲੇ ਵੀ ਗਏ ਤੇ ਅ ਕੱਲ ਪਰਸੋ ਦੇ ਵਿੱਚ ਵਿੱਚ ਹੀ ਇੱਕ ਇੰਟਰਵਿਊ ਉਹਨਾਂ ਦੀ ਬੜੀ ਜਿਆਦਾ ਵਾਇਰਲ ਹੋਈ ਹੈ ਜਿੱਥੇ ਉਹ ਕਹਿ ਰਹੇ ਨੇ ਕਿ ਜਿਹੜੇ ਸਰਦਾਰ ਬਲਟੋਹਾ ਸਿੰਘ ਨੇ ਉਹਨਾਂ ਦੀ ਤੁਸੀਂ ਬਲਟੋਹਾ ਜੀ ਬਲਟੋਹਾ ਨੇ ਜਿਹੜੇ ਉਹਨਾਂ ਦੀ ਪੰਥ ਨੂੰ ਦੇਣ ਬੜੀ ਵੱਡੀ ਹੈ ਉਹਨਾਂ ਨੇ ਕੁਰਬਾਨੀ ਬੜੀ ਵੱਡੀ ਉਹਨਾਂ ਦੀ ਉਹ ਤਾਂ ਸੰਤਾ ਦੀ ਸੱਜੀ ਬਾਹ ਵੀ ਰਹੀ ਹੈ ਤੇ ਵੀਰ ਜੀ ਜੀ ਹੁਣ ਉਹਨਾਂ ਦੇ ਪਾਰਟੀ ਨੂੰ ਜਾਂ ਪੰਥ ਨੂੰ ਦੇਣ ਹੈ ਕਿਉਂਕਿ ਹੁਣ ਉਹ ਪੰਥ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਗਾਲ੍ਹਾਂ ਕੱਢੀ ਜਾਣਗੇ ਜਿਹਨਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਵੱਧ ਘੱਟ ਬੋਲੀ ਜਾਣਗੇ ਸਿਰਫ ਤਾਂ ਇਹਦਾ ਮਤਲਬ ਹੋਇਆ ਨਾ ਇਹਦਾ ਮਤਲਬ ਤਾਂ ਇਹ ਹੋਇਆ ਅਸੀਂ ਆਦੇ ਕੀਤੇ ਹੋਏ ਕੰਮਾਂ ਦੇ ਇਹਸਾਨ ਜਿਤਾ ਰਹੇ ਹਾਂ ਉਹਨਾਂ ਤੇ ਧਾਕ ਜਮਾ ਰਹੇ ਹਾਂ कि ਅਸੀਂ ਪੰਥ ਲਈ ਆਹ ਕੰਮ ਕੀਤਾ ਆ ਸਿਰ ਤਾਂ ਇਹਦਾ ਮਤਲਬ ਤੇ ਇਹ ਹੋਇਆ ਨਾ ਇੱਥੇ ਵੀ ਜੇਕਰ ਗੁਰੂ ਸਾਹਿਬ ਦੇ ਸਿਧਾਂਤ ਦੀ ਗੱਲ ਕਰੀਏ ਤੇ ਕਿੱਥੇ ਗਈ ਨਿਮਰਤਾ ਕੋਈ ਉਹ ਵੀ ਸਮਾਂ ਸੀ ਪੁਰਾਣੇ ਪੁਰਾਣੇ ਸਿੰਘ ਸੇਵਾ ਕਰਕੇ ਭੁੱਲ ਜਾਂਦੇ ਸੀ ਵੀ ਅਸੀਂ ਆਹ ਕੰਮ ਦੇ ਮਹਾਨ ਕਾਰਜ ਲਈ ਕੰਮ ਕੀਤਾ ਕੋਈ ਸੇਵਾ ਕੀਤੀ ਹੈ ਤੇ ਇੱਥੇ ਇੱਥੇ ਜਿੰਨੇ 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 ਸੇਵਾ ਪੰਥ ਲਈ ਕੋਈ ਕੰਮ ਕੀਤਾ ਹੁੰਦਾ ਕੱਲਾ ਉਹ ਹੀ ਨਹੀਂ ਉਹਦੇਆਂ ਗਾਂਹਾਂ ਦਸ ਪੀੜੀਆਂ ਵੀ ਹਸਾਂ ਜਿਤਾਈ ਜਾਂਦੀਆਂ ਹੁੰਦੀਆਂ ਹੈ ਇਹ ਸਾਡੇ ਦਉਣ ਆਹ ਕੰਮ ਕੀਤਾ ਜੀ ਇਹ ਮਰਤਾ ਦੀ ਕੋਈ ਚੀਜ਼ ਹੁੰਦੀ ਐ ਨਹੀਂ ਮਰਤਾ ਦੇ ਵਿੱਚ ਰਹਿ ਕੇ ਹੀ ਮਤਲਬ ਜੇ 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 ਜਦੋਂ ਜਦੋਂ ਸਾਡੇ ਕੋਈ ਘਰ ਦਾ ਪਰਿਵਾਰ ਦਾ ਆਲਾ ਨਿੱਜੀ ਮਸਲਾ ਹੁੰਦਾ ਤਾਂ ਕਿ ਅਸੀਂ ਇਸ ਤਰ੍ਹਾਂ ਜਾ ਕੇ ਸੋਸ਼ਲ ਮੀਡੀਆ ਤੇ ਗਾਲਾਂ ਕੱਢਦੇ ਆ ਉਹਨਾਂ ਦੇ ਪਰਿਵਾਰ ਦੇ ਮੈਂਬਰ ਹਾਂ ਆਪਣੀ ਗਲਤ ਕੀ ਗੱਲਾਂ ਹੋ ਜਾਂਦੀਆਂ ਹੁੰਦੀਆਂ ਆ ਆਸਾਨ ਨਹੀਂ ਜਿਤਾਏ ਜਾਂਦੇ ਹੁੰਦੇ ਕਦੇ ਵੀ ਪੰਖ ਦੀ ਸੇਵਾ ਦੇ ਵਿੱਚ ਜੀ ਸੇਵਾ ਸੇਵਾ ਨਹੀਂ ਰਹਿਤ ਸੇਵਾ ਸੇਵਾ ਨਹੀਂ ਰਹਿ ਕੇ ਸਹਿਤ ਮੰਨਿਆ ਜਾਂਦਾ ਹੈ ਕੀ ਜੇ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੁਬਾਰਾ ਆ ਜਾਂਦੇ ਨੇ ਕੀ ਤੁਹਾਨੂੰ ਲੱਗਦਾ ਹੈ ਕਿ ਪਹਿਲਾਂ ਨਾਲੋਂ ਹੋਰ ਬਿਹਤਰ ਹੋ ਸਕਦੀ ਹੈ ਅਕਾਲੀ ਦਲ ਇਹ ਹੋਰ ਮਜ਼ਬੂਤ ਹੋ ਸਕਦੀ ਹੈ ਦੇਖੋ ਇਸ ਬਾਰੇ ਸੇਖ ਦੀ ਕੋਈ ਤੇ ਮੈਂ ਕੋਈ ਜੋਬ ਸੀ ਨਹੀਂ ਕੋਈ ਖਵਾਨੀ ਕਰ ਸਕਦਾ ਮੈਂ ਤਾਂ ਸਿਰਫ ਇੱਕ ਉਮੀਦ ਅਰਦਾਸ ਹੀ ਕਰ ਸਕਦਾ ਹਾਂ ਕਿ ਗੁਰੂ ਸਾਹਿਬ ਇਹਨਾਂ ਨੂੰ ਸਮਰਥ ਬਖਸ਼ਣ ਤੇ ਜੇ ਇਹੇ ਪਾਰਟੀ ਦੇ ਵਿੱਚ ਦੁਆਰਾ ਕਿਸੇ ਅਹੁਦੇ ਤੇ ਹੁੰਦੇ ਹੈ ਤਾਂ ਅਕਾਲੀ ਦਲ ਨੂੰ ਸਿਰਫ ਇੱਕ ਪੋਲਿਟੀਕਲ ਪਾਰਟੀ ਹੀ ਨਾ ਸਮਝਣ ਪੰਥਕ ਪਾਰਟੀ ਦੇ ਤੌਰ ਤੇ ਕੰਮ ਕਰਨ ਪੰਥ ਦੇ ਕਾਰਜਾਂ ਦੇ ਵਿੱਚ ਜੁੜਨ ਸ਼੍ਰੋਮਣੀ ਅਕਾਲੀ ਦਲ ਨੂੰ ਤੁਸੀਂ ਅੱਜ ਦੀ ਦੌਰ ਦੇ ਵਿੱਚ ਕਿੱਥੇ ਵੇਖ ਰਹੇ ਹੋ ਜਿਵੇਂ ਪਹਿਲਾਂ ਤਾਂ ਆਪਾਂ ਵੇਖਦੇ ਸੀਗੇ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਉਹ ਬੜੀ ਕੁਰਬਾਨੀਆਂ ਵਾਲੀ ਪਾਰਟੀ ਸੀਗੀ ਪਰ ਹੁਣ ਇੱਕ ਥੋੜੇ ਦੇ ਵਿੱਚ ਹੀ ਰਹਿ ਗਈ ਹੈ ਹੁਣ ਤੁਸੀਂ ਇੰਨਾ ਦੋਵਾਂ ਦੇ ਵਿੱਚ ਕੀ ਅੰਤਰ ਕੀ ਵੇਖਦੇ ਹੋ ਖਾਲਸਾ ਜੀ ਸਭ ਤੋਂ ਪਹਿਲਾਂ ਮੈਂ ਨਾ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਜੀ ਤੇ ਅਸੀਂ ਜਦੋਂ ਅਸੀਂ ਸ਼ਬਦ ਗੁਰੂ ਤੇ ਸਿੱਖੀ ਸਿਧਾਂਤਾਂ ਤੋਂ ਟੁੱਟ ਗਏ ਨਾ ਤਾਂ ਫਿਰ ਸਾਡੇ ਦੇ ਵਿੱਚ ਜਿਹੜੀ ਹੈ ਨਾ ਹੀ ਚੌਧਰਾ ਚੌਧਰ ਦੀ ਮੈਂ ਦੀ ਹਉਮੈ ਦੀ ਭਾਵਨਾ ਆ ਗਈ ਹੈ ਜਦੋਂ ਸ਼੍ਰੋਮਣੀ ਕਾਲੀ ਦਲ ਦੀ ਸਥਾਪਨਾ ਹੋਈ ਸੀ ਨਾ ਜੀ ਤਾਂ ਉਦੋਂ ਉਦੋਂ ਸਿੱਖ ਪੰਥ ਵਾਸਤੇ ਉਹਨਾਂ ਦੀਆਂ ਬੁਲੰਦੀਆਂ ਪ੍ਰਾਪਤੀਆਂ ਸਿੱਖੀ ਸਿਧਾਂਤਾਂ ਨੂੰ ਕਾਇਮ ਰੱਖਣ ਵਾਸਤੇ ਸ਼੍ਰੋਮਣੀ ਕਾਲੀ ਦਲ ਬਣਾਈ ਗਈ ਸੀ ਜੀ ਤਾਂ ਉਹਦੇ ਵਿੱਚ ਉਹਦੇ ਵਿੱਚ ਕੋਈ ਨਿੱਜੀ ਭਾਵਨਾ ਨਹੀਂ ਸੀ ਉਹਦੀ ਹੂੰ ਹੁਣ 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 ਕੀ ਹੈ ਕਿ ਹੁਣ ਜਿਹੜੇ ਅੱਜ ਆਦੇ ਆਪ ਨੂੰ ਕਾਲੀ ਦੱਸਦੇ ਐ ਹੂੰ ਉਹ ਕਾਲ ਕਾਲੀ ਦਲ ਉਹਨਾਂ ਦੇ ਵਿੱਚ ਨਿੱਜੀ ਭਾਵਨਾ ਹੈ ਉਹਨਾਂ ਨੂੰ ਉਹ ਕੀ ਆ ਵੀ ਉਹ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਸਿਰਫ ਖਬਰਾਂ ਮਟੋਰਨ ਵਾਸਤੇ ਤੇ ਲੋਕਾਂ ਦੀਆਂ ਚਿੰਤਾਜ਼ ਲੈਣ ਵਾਸਤੇ ਬਿਆਨ ਬਾਖ ਦਿੰਦੇ ਐ ਠੀਕ ਹੈ ਅਕਾਲੀ ਦਲ ਐ ਆ ਅਕਾਲੀ ਦਲ ਐ ਆ ਪਰ ਅਸੀਂ ਅਸੀਂ ਕੀ ਹੈ ਕੁਝ ਨਿੱਜ ਕੁਝ ਕੋ ਕੁਝ ਬੰਦਿਆਂ ਦੇ ਖਾਤਰ ਸਾਰੇ ਅਕਾਲੀ ਦਲ ਨੂੰ ਜਿਹੜੀ ਹੈਗੀ ਸੰਗਤ ਮਾਰਾ ਸਮਝਣ ਲੱਗ ਪਈ ਜੀ ਤਾਂ ਉਸ ਟਾਈਮ ਜਦੋਂ ਅਕਾਲੀ ਦਲ ਦੀ ਸਥਾਪਨਾ ਹੋਈ ਤਾਂ ਉਹਨਾਂ ਦੀ ਭਾਵਨਾ ਨਿੱਜ ਦੀ ਭਾਵਨਾ ਨਾ ਹੋ ਕੇ ਪੰਥ ਦੀ ਭਾਵਨਾ ਸੀ ਪੰਚੂ ਕੀ ਉੱਚਾ ਹੋਏਗਾ ਪੰਚ ਦੇ ਵਿੱਚ ਚੜ੍ਹਦੀ ਕਲਾ ਕਿਵੇਂ ਰਹੇਗੀ ਜਿਸ ਵਾਸਤੇ ਕੰਮ ਕੀਤਾ ਜਾਂਦਾ ਸੀ ਅੱਜ ਦੇ ਅਕਾਲੀ ਦਲ ਦੇ ਜਿਹੜੇ ਮੈਂਬਰ ਕਹ ਲਓ ਪ੍ਰਧਾਨ ਕਹ ਲਓ ਜੋ ਵੀ ਉਹਨਾਂ ਨਾਲ ਜੁੜੇ ਹੋਏ ਉਹਨਾਂ ਦੇ ਨਿੱਜੀ ਭਾਵਨਾ ਅਸੀਂ ਸਰਪੰਚੀ ਕਿਵੇਂ ਲੈਣੀ ਹੈ ਅਸੀਂ ਚੇਅਰਮੈਨੀ ਕਿਵੇਂ ਲੈਣੀ ਹੈ ਅਸੀਂ ਖਬਰਾਂ ਦੇ ਵਿੱਚ ਮੀਡੀਆ ਦੀ ਖਬਰਾਂ ਕਿਵੇਂ ਬਣਨੀ ਆਇਆ ਅੱਜ ਦੀ ਇਸ ਸਿਰਫ ਸਾਰਾ ਦਾ ਸਾਰਾ ਇਹ ਕਾਰਨ ਹੈ ਕਿ ਅਸੀਂ ਸਿੱਖੀ ਸਿਧਾਂਤਾਂ ਨਾਲ ਟੁੱਟ ਗਏ ਨਿੱਜੀ ਭਾਵਨਾਵਾਂ ਨਾਲ ਜੁੜ ਗਏ ਗੁਰੂ ਸਾਹਿਬ ਨੇ ਸਿਧਾਂਤ ਦਿੱਤਾ ਸੀ ਹਮ ਰਖਤ ਪਾਤ ਸਹੀ ਦਾਵਾ ਜੀ ਪਰ ਇੱਥੇ ਕੀ ਹੈ ਦੀ ਨਾ ਰਖਤ ਪਾਤ ਸਹੀ ਦਾਵਾ ਮੇਰੀ ਕਰਤ ਰਹੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਲਈ ਜਿਹੜਾ ਇੱਕ ਤਾਂ ਦਿਨ ਹੈ ਉਹ ਬੜਾ ਵੱਡਾ ਤੇ ਬੜਾ ਮਹਾਨ ਦਿਨ ਹੈ ਠੀਕ ਉਹਨਾਂ ਨੂੰ ਨਵਾਂ ਪ੍ਰਧਾਨ ਮਿਲਣਾ ਤੇ ਸੂਤਰਾਂ ਦੇ ਹਿਸਾਬ ਨਾਲ ਇਹ ਵੀ ਖਬਰ ਆ ਰਹੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਬੀਬੀ ਹਰਸਿਮਰਤ ਕੋਰ ਬਾਦਲ ਨੂੰ ਹੀ ਪ੍ਰਧਾਨ ਬਣਾਇਆ ਜਾਏਗਾ ਦੁਬਾਰਾ ਇਹਨਾਂ ਦੋਵਾਂ ਦੇ ਵਿੱਚੋਂ ਕੋਈ ਇੱਕ ਬਣੇਗਾ ਇਹ ਤਾਂ ਫਿਰ ਇੱਕ ਹੀ ਧੜੇ ਵਿੱਚ ਰਹਿ ਜਾਏਗਾ ਇਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਜਦੋਂ ਜੋ ਪਹਿਲਾਂ ਅਸੀਂ ਜੋ ਨਤੀਜੇ ਦੇਖ ਚੁੱਕੇ ਹਾਂ ਨਾ ਇੱਕ ਪ੍ਰਧਾਨ ਇੱਕ ਪ੍ਰਧਾਨਗੀ ਪ੍ਰਧਾਨ ਦੇਖ ਕੇ ਜੋ ਅਸੀਂ ਪਹਿਲਾਂ ਨਤੀਜੇ ਦੇਖਲੇ ਆਉਣ ਵਾਲੇ ਨਤੀਜੇ ਇਸ ਤੋਂ ਵੀ ਗੰਭੀਰ ਹੋਣ ਵਾਲੇ ਆ ਇੰਗਲਿਸ਼ ਦੇ ਰਿਪੋਰਟ ਹੈ ਸੌਰੀ ਇਜ਼ ਨਾਟਿੰਗ ਇਫ ਯੂ ਕਾਂਟ ਇਫ ਯੂ 낫 ਚੇਂਜ ਯਰ ਮਾਈਂਡ ਸੈਂਡਰ ਪਾਵਰ ਹੈ ਕਿ ਇੱਕ ਸੌਰੀ ਲਫ਼ਜ਼ ਜਿਹੜਾ ਆ ਜਾਂ ਮਾਫੀ ਇੱਕ ਲਫ਼ਜ਼ ਹੈ ਉਹ ਕੋਈ ਮਾਇਨੇ ਨਹੀਂ ਰੱਖਦਾ ਜਦੋਂ ਤੱਕ ਤੁਸੀਂ ਆਪਣੇ ਵਿੱਚ ਕੋਈ ਬਦਲਾਅ ਨਹੀਂ ਕਰਦੇ ਹਮ ਤਾਂ ਹੁਣ ਇਥੇ ਵੀ ਇਹੀ ਕੰਡੀਸ਼ਨ ਤੋਂ ਕਹੀ ਹੈ ਜੇ ਦੇਖਿਆ ਜਾਵੇ ਮਾਫੀ ਮੰਗੀ ਨਾਲ ਦੀ ਨਾਲ ਹੀ ਮੁਖਸ਼ੀ ਮੁਖਸ਼ਰ ਸਾਹਿਬ ਸਰਖੀ ਮੁਖਸ਼ੀ ਮੁਖਸ਼ਰ ਸਾਹਿਬ ਮੰਗੇ ਵਾਲੇ ਪ੍ਰੋਗਰਾਮ ਦੇ ਵਿੱਚ ਜਾ ਕੇ ਬਣਾ ਕੁਝ ਉਹਨਾਂ ਨੇ ਬਿਆਨਬਾਜ਼ੀ ਬਦਲੀ ਕਿੱਥੇ ਉਹ ਇੱਕ ਨਿਮਾਣੇ ਸਿੱਖ ਵਜੋਂ ਕਾਲ ਤੱਕ ਸਤਿਵ ਤੇ ਗਏ ਮਾਫੀ ਮੰਗੀ ਆਪਣੇ ਗੁਨਾਹ ਕਬੁੰਦੇ ਪਰ ਕਿੱਥੇ ਥੋੜੇ ਦਿਨਾਂ ਬਾਅਦ ਹੀ ਮੁਖਸ਼ਰ ਸਾਹਿਬ ਕਿਹੇ ਉਹਨਾਂ ਬਿਆਨ ਉਹਨਾਂ ਮਾਫੀ ਨਾਮਿਆਂ ਨੂੰ ਕਹ ਲੋ ਅਸਤਵ ਮਤਲਬ ਅਸਤ ਮੰਗਲੀ ਮਾਫੀ ਜੇ ਆਪਾਂ ਦੇਖੀਏ ਤਾਂ ਉਹਨਾਂ ਨੂੰ ਕੁਝ ਸਮਾਂ ਨਹੀਂ ਦੇਣਾ ਚਾਹੀਦਾਗਾ ਕਿ ਥੋੜਾ ਸਮਾਂ ਉਹਨਾਂ ਨੂੰ ਦੇਖ ਲਈਏ ਫਿਰ ਆਪਾਂ ਕੋਈ ਫੈਸਲਾ ਲਈਏ ਤੁਸੀਂ ਮਤਲਬ ਕੀ ਕਹਿਣਾ ਚਾਹੁੰਦੇ ਆਂ ਆਪਾਂ ਵੀ ਉਹਨਾਂ ਨੂੰ ਪ੍ਰਧਾਨਗੀ ਇੱਕ ਵਾਰੀ ਹੋਰ ਦੇ ਕੇ ਫਿਰ ਉਹ ਦੇਖ ਲੈਣੇ ਚਾਹੀਦੇ ਨੇ ਤੁਸੀਂ ਜੀ ਆ ਸੰਗਰ ਦੀ ਸਵਾਲ ਜੀ ਕਿ ਇੱਕ ਵਾਰੀ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਇੱਕ ਵਾਰੀ ਪ੍ਰਧਾਨਗੀ ਦੇ ਕੇ ਦੇਖ ਲੈਣੇ ਆ ਕਿ ਉਹਦਾ ਕੋਈ ਰੋਕਤ ਗਵਾਚਾ ਸਮਾਂ ਕਦੇ ਹੱਥ ਨਹੀਂ ਹੁੰਦਾ ਜੋ ਜੋ ਸਮਾਂ ਪਹਿਲਾਂ ਵੀ ਲੰਘ ਗਿਆ ਉਹ ਹੱਥ ਨਹੀਂ ਆ। ਜੀ ਠੀਕ ਹੈ ਹੁਣ ਵੀ ਹੁਣ ਅੱਗੇ ਵੀ ਨਹੀਂ ਹੋਣਾ। ਸੰਗਤ ਨੇ ਸੰਗਤ ਨੇ ਪਹਿਲਾਂ ਬਹੁਤ ਸਮਾਂ ਵੀ ਦਿੱਤਾ ਆ ਮੈਂ ਚਲੋ ਠੀਕ ਹੈ ਜਦੋਂ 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 ਕਾਲਪਤਖ ਉਹਨਾਂ ਨੇ ਮਾਫੀ ਮੰਗੀ ਸੀ ਨਾ ਤਾਂ ਸਾਰੀ ਸਿੱਖ ਸੰਗਤ ਹੀ ਇਹ ਗੱਲ ਕਹਿ ਰਹੀ ਸੀ ਕਿ ਠੀਕ ਹੈ ਹੁਣ ਚਲੋ ਇਹਨਾਂ ਨੇ ਆਪਣੇ ਇਹ ਆਪਣੇ ਸਿਧਾਂਤਾਂ ਵੱਲ ਮੁੜਨਗੇ। ਜੀ ਸਾਨੂੰ ਹੁਣ ਵੀ ਉਮੀਦ ਹੈ ਕਿ ਇਹ ਸਿਧਾਂਤਾਂ ਵੱਲ ਮੁੜਨ ਪਰ ਨਿਰਪੱਖ ਹੋ ਕੇ ਸਿੱਖੀ ਸਿਧਾਂਤਾਂ ਵੱਲ ਮੁੜਨ ਨਾ ਕਿ ਆਪਣੀ ਨਿੱਜੀ ਨੂੰ ਦੇਖਣ। ਠੀਕ ਹੈ ਦੀ ਆਪਾ ਦੀ ਆਪਾ ਬਾਗੀ ਧੜੇ ਤੇ ਦੂਜੇ ਬਾਗੀ ਧੜੇ ਦੀ ਗੱਲ ਕਰੀਏ ਤਾਂ ਕੋਈ ਬਾਗੀ ਧੜਾ ਵੀ ਦੁੱਧ ਤੋਤਾ ਨਹੀਂ ਹੈ ਠੀਕ ਹੈ ਜੇ ਆਪਾਂ ਉਹ ਸੁਵੀਰ ਸੁਵੀਰ ਸਿੰਘ ਬਾਦਲ ਜੀ ਨੂੰ ਤਜਰਬਾ ਹੈ ਅਦੀ ਜਿੰਦਗੀ ਦਾ ਅਕਾਲੀ ਦਲ ਦੇ ਪ੍ਰਧਾਨੇ ਦਾ ਹੋ ਸਕਦਾ ਹੈ ਉਹ ਅਕਾਲੀ ਦਲ ਨੂੰ ਬਾਕੀਆਂ ਨਾਲ ਬਿਹਤਰ ਤਰੀਕੇ ਨਾਲ ਚਲਾ ਸਕਣ ਜੇ ਆਪਾਂ ਪ੍ਰਧਾਨਗੀ ਕਿਸੇ ਹੋਰ ਨੂੰ ਵੀ ਦੇਣੇ ਹੋ ਸਕਦਾ ਹੈ ਪਰ ਇੱਕ ਪਾਰਟੀ ਦੇ ਤੌਰ ਤੇ ਕਹਾਂ ਤੇ ਚਲਾ ਸਕਦਾ ਨਾ ਪਾਰਟੀ ਦੇ ਤੌਰ ਤੇ ਪਰ ਜੇ ਆਪਾਂ ਸਿੱਖੀ ਸਿਧਾਂਤਾਂ ਦੇ ਤੌਰ ਤੇ ਗੱਲ ਕਰੀਏ ਤਾਂ ਪਾਰਟੀ ਨੂੰ ਨਹੀਂ ਚਲਾਇਆ ਜਾ ਸਕਦਾ ਬਿਲਕੁਲ ਠੀਕ ਹੈ ਜੀ ਹਾਂ ਜੀ ਤਾਂ ਠੀਕ ਹੈ ਸੰਗਤਾ ਜਰ ਸੰਗਤ ਦੀ ਸ਼ਾਂਤੀ ਹੈ ਜੇ ਇਹਨਾਂ ਨੇ ਸੰਗਤ ਦੀ ਸ਼ਾਂਤੀ ਹੈ ਪ੍ਰਧਾਨ ਜੀ ਦਿੱਤੀ ਜਾ ਰਹੀ ਹੈ ਪਰ ਮੈਂ ਕਹਿੰਨਾ ਗੁਰੂ ਸਾਹਿਬ ਅਗੇ ਅਰਦਾਸ ਹੈ ਕਿ ਗੁਰੂ ਸਾਹਿਬ ਇਹਨਾਂ ਨੂੰ ਇਹਨਾਂ ਨੂੰ ਸਮਰਥ ਬਖਸ਼ਣ ਤੇ ਸਿੱਖੀ ਸਿਧਾਂਤਾਂ ਦੇ ਉੱਪਰ ਸਿੱਖਾਂ ਨੂੰ ਸਿੱਖਾਂ ਦੀ ਪਹਿਲ ਦੇ ਤੌਰ ਤੇ ਉਹਨਾਂ ਨੂੰ ਜਿਹੜਾ ਹੈਗਾ ਆ ਉੱਪਰ ਲੈ ਕੇ ਆਣ ਤੇ ਪਾਰਟੀ ਪਾਰਟੀ ਨੂੰ ਸਿਰਫ ਪਾਰਟੀ ਨਾ ਗਿਣਨ ਇੱਕ ਪੋਲੀਟੀਕਲ ਪਾਰਟੀ ਨਾ ਗਿਣਨ ਬੜੀ ਬੜੀ ਜ਼ਿਆਦਾ ਜਿਹੜੀ ਹੈ ਉਹ ਮੰਨਦੇ ਵਿੱਚ ਕਈ ਵਾਰੀ ਦੁੱਖ ਹੁੰਦਾ ਹੈ ਕਿ ਇਹਨਾਂ ਨੇ ਅਕਾਲੀ ਦਲ ਨੂੰ ਸਿਰਫ ਇੱਕ ਪੋਲੀਟੀਕਲ ਪਾਰਟੀ ਦੇ ਤੌਰ ਤੇ ਹੀ ਜਾਣਿਆ ਹੈ ਜਦਕਿ ਅਕਾਲੀ ਦਲ ਇੱਕ ਪੰਥ ਅਕਾਲੀ ਦਲ ਇੱਕ ਪੰਥਕ ਪਾਰਟੀ ਸੀ ਜੀ ਹੁਣ ਵੀ ਉਮੀਦ ਕਰਦੇ ਹਾਂ ਕਿ ਜੇਕਰ ਦੁਬਾਰਾ ਪ੍ਰਧਾਨਗੀ ਤੇ ਆਉਂਦੇ ਨੇ ਤਾਂ ਅਕਾਲੀ ਦਲ ਨੂੰ ਉਹ ਇੱਕ ਪੋਲੀਟੀਕਲ ਪਾਰਟੀ ਇਕੱਲੀ ਪੋਲੀਟੀਕਲ ਪਾਰਟੀ ਨਾ ਸਮਝਦੇ ਹੋਏ ਪੰਥਕ ਪਾਰਟੀ ਦੇ ਤੌਰ ਤੇ ਹੁੰਦੇ ਵਿੱਚ ਵਿਚਰਨਗੇ ਜੀ ਇਹ ਇੱਕ ਨਾ ਸਿੰਘ ਜੀ ਜਿਵੇਂ ਥੋੜੇ ਦਿਨ ਪਹਿਲਾਂ ਵੀ ਆ ਕੁਝ ਮਹੀਨੇ ਪਹਿਲਾਂ ਹੀ ਇੱਕ ਨਾ ਗਿਆਨੀ ਜੀ ਦਾ ਬਿਆਨ ਆਇਆ ਸੀਗਾ ਵਿਵਾਨ ਹਲ ਮੰਜੀ ਸਾਹਿਬ ਵੀ ਕਿ ਲਾਈਵ ਚੱਲਦਾ ਸੀ ਉਹਦੇ ਵਿੱਚ ਉਹਨਾਂ ਨੇ ਅਕਾਲੀ ਦਲ ਦੇ ਵਿੱਚ ਬੜੇ ਬੋਲ ਵਾਲੇ ਵੀ ਗਏ ਤੇ ਅ ਕੱਲ ਪਰਸੋ ਦੇ ਵਿੱਚ ਵਿੱਚ ਹੀ ਇੱਕ ਇੰਟਰਵਿਊ ਉਹਨਾਂ ਦੀ ਬੜੀ ਜਿਆਦਾ ਵਾਇਰਲ ਹੋ ਰਹੀ ਹੈ ਜਿੱਥੇ ਉਹ ਕਹਿ ਰਹੇ ਨੇ ਕਿ ਜਿਹੜੇ ਸਰਦਾਰ ਬਲਟੋਹਾ ਸਿੰਘ ਨੇ ਉਹਨਾਂ ਦੀ ਬਲਟੋਹਾ ਜੀ ਬਲਟੋਹਾ ਨੇ ਜਿਹੜੇ ਉਹਨਾਂ ਦੀ ਪੰਥ ਨੂੰ ਦੇਣ ਬੜੀ ਵੱਡੀ ਹੈ ਉਹਨਾਂ ਨੇ ਕੁਰਬਾਨੀ ਬੜੀ ਵੱਡੀ ਉਹਨਾਂ ਦੀ ਉਹ ਤਾਂ ਸੰਤਾ ਦੀ ਸੱਜੀ ਬਾਹ ਵੀ ਰਹੀ ਹੈ ਤੇ ਵੀਰ ਜੀ ਜੇ ਹੁਣ ਉਹਨਾਂ ਦੇ ਪਾਰਟੀ ਨੂੰ ਜਾਂ ਪੰਥ ਨੂੰ ਦੇਣ ਹੈ ਤਾਂ ਕਿ ਹੁਣ ਉਹ ਪੰਥ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਗਾਲਾਂ ਕੱਢੀ ਜਾਣਗੇ ਕਿ ਪੰਥ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਵੱਧ ਘੱਟ ਬੋਲੀ ਜਾਣਗੇ ਸੇਤਾ ਇਹਦਾ ਮਤਲਬ ਹੋਇਆ ਨਾ ਇਹਦਾ ਮਤਲਬ ਤਾਂ ਇਹ ਹੋਇਆ ਅਸੀਂ ਆਦੇ ਕੀਤੇ ਹੋਏ ਕੰਮਾਂ ਦੇ ਇਹਸਾਨ ਜਿਤਾ ਰਹੇ ਹਾਂ ਉਹਨਾਂ ਤੇ ਭਾਰ ਜਮਾ ਰਹੇ ਹਾਂ कि ਅਸੀਂ ਪੰਥ ਲਈ ਆਹ ਕੰਮ ਕੀਤਾ ਆ ਫਿਰ ਤਾਂ ਇਹਦਾ ਮਤਲਬ ਤੇ ਇਹ ਹੋਇਆ ਨਾ ਇੱਥੇ ਵੀ ਜੇਕਰ ਗੁਰੂ ਸਾਹਿਬ ਦੇ ਸਿਧਾਂਤ ਦੀ ਗੱਲ ਕਰੀਏ ਤੇ ਕਿੱਥੇ ਗਈ ਨਿਮਰਤਾ ਹੁਣ ਉਹ ਵੀ ਸਮਾਂ ਸੀ ਪੁਰਾਣੇ ਪੁਰਾਣੇ ਸਿੰਘ ਸੇਵਾ ਕਰਕੇ ਭੁੱਲ ਜਾਂਦੇ ਸੀ ਵੀ ਅਸੀਂ ਆਹ ਕੰਮ ਦੇ ਮਹਾਨ ਕਾਰਜ ਲਈ ਕੰਮ ਕੀਤਾ ਕੋਈ ਸੇਵਾ ਕੀਤੀ ਹੈ ਤੇ ਇੱਥੇ ਇੱਥੇ ਜਿੰਨੇ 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 ਸੇਵਾ ਪੰਥ ਲਈ ਕੋਈ ਕੰਮ ਕੀਤਾ ਹੁੰਦਾ ਕੱਲਾ ਉਹ ਹੀ